Punjabi studypoint63 ਵੇਖ ਰਹੇ ਸਾਰੇ ਹੀ ਵਿਊਅਰਸ ਦਾ ਇਸ ਚੈਨਲ ਤੇ ਇੱਕ ਵਾਰ ਫੇਰ ਬਹੁਤ-ਬਹੁਤ ਸਵਾਗਤ। ਸਾਡੀ ਅੱਜ ਦੀ ਵੀਡੀਓ punjabuniversity ਚੰਡੀਗੜ੍ਹ ਦੀ BA ਦੇ ਛੇਵੇਂ ਸਮੈਸਟਰ ਦੇ ਨਾਲ ਸੰਬੰਧਿਤ ਹੈ। ਵਿਸ਼ਾ ਹੈ worldhistory. ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਬੜਾ ਹੀ ਮਹੱਤਵਪੂਰਨ ਪ੍ਰਸ਼ਨ ਡਿਸਕਸ ਕਰਨਾ ਹੈ, ਜੋ ਹੈ Hitler ਦੀ ਗ੍ਰਹਿ ਅਤੇ ਵਿਦੇਸ਼ ਨੀਤੀ, ਜਾਂ ਫਿਰ Hitler ਨੇ ਆਪਣੇ ਗ੍ਰਹਿ ਨੀਤੀ ਦੁਆਰਾ ਜਰਮਨੀ ਦੇ ਵਿੱਚ ਆਪਣੀ ਸ਼ਕਤੀ ਨੂੰ ਕਿਵੇਂ ਸੰਗਠਿਤ ਕੀਤਾ, ਜਾਂ ਫਿਰ ਜਰਮਨੀ ਦੇ ਵਿੱਚ Hitler ਨੇ ਆਪਣੀ ਸ਼ਕਤੀ ਨੂੰ ਕਿਵੇਂ ਸੰਗਠਿਤ ਕੀਤਾ ਤੇ ਉਸਦੇ ਸਾਮਰਾਜਵਾਦੀ ਉਦੇਸ਼ ਕੀ ਸਨ। ਪ੍ਰਸ਼ਨ ਕਿਸੇ ਵੀ ਰੂਪ ਦੇ ਵਿੱਚ ਪੁੱਛਿਆ ਜਾ ਸਕਦਾ। ਨਾਜ਼ੀ ਨੇਤਾ Hitler ਦੀ ਵਿਦੇਸ਼ ਨੀਤੀ ਬਾਰੇ ਲਿਖੋ, ਕੀ ਉਹ ਦੂਜੇ ਵਿਸ਼ਵ ਯੁੱਧ ਲਈ ਜ਼ਿੰਮੇਵਾਰ ਸੀ? ਜਾਂ ਇਹ ਪ੍ਰਸ਼ਨ ਇਸ ਤਰੀਕੇ ਨਾਲ ਵੀ ਪੁੱਛਿਆ ਜਾ ਸਕਦਾ ਹੈਗਾ। ਤਾਂ ਹੁਣ ਇਹਦਾ ਆਨਸਰ ਸਾਰੇ ਕੁਐਸਚਨ ਦਾ ਸੇਮ ਹੈਗਾ। ਇਹਦੇ ਵਿੱਚ ਅਸੀਂ Hitler ਦੀ ਗ੍ਰਹਿ ਨੀਤੀ ਤੇ ਵਿਦੇਸ਼ ਨੀਤੀ ਦੱਸਣੀ ਹੈਗੀ ਹੈ। ਤਾਂ ਗ੍ਰਹਿ ਨੀਤੀ ਇਸ ਪ੍ਰਕਾਰ ਸੀਗੀ: ਰਾਸ਼ਟਰੀ ਏਕਤਾ ਦੀ ਸਥਾਪਨਾ ਤੇ ਕੇਂਦਰੀ ਸੱਤਾ ਦਾ ਵਿਕਾਸ। Hitler ਇੱਕ ਹਿੰਸਕ ਰਾਸ਼ਟਰਵਾਦੀ ਨੇਤਾ ਸੀ, ਭਾਵ ਹਿੰਸਾ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ ਸੀ, ਬਲ ਦੇ ਨਾਲ ਦੂਜਿਆਂ ਨੂੰ ਡਰਾਉਣ ਵਾਲਾ ਸੀ। ਉਹ ਜਰਮਨੀ ਦੀ ਰਾਸ਼ਟਰੀ ਏਕਤਾ ਦਾ ਕੱਟੜ ਸਮਰਥਕ ਸੀਗਾ। ਉਸ ਦੇ ਹੁਕਮ ਤੇ ਹੀ ਉੱਨੀ ਸੌ ਚੌਂਤੀ ਦੇ ਵਿੱਚ ਪਾਰਲੀਮੈਂਟ ਨੇ ਇੱਕ ਕਾਨੂੰਨ ਪਾਸ ਕੀਤਾ, ਜਿਸ ਦੇ ਦੁਆਰਾ ਪ੍ਰਾਂਤਿਕ ਸਰਕਾਰਾਂ ਨੂੰ ਤੋੜ ਕੇ ਇੱਕ ਮਜ਼ਬੂਤ ਕੇਂਦਰੀ ਸਰਕਾਰ ਦੀ ਸਥਾਪਨਾ ਕੀਤੀ ਗਈ। ਸਾਰੇ ਰਾਜਨੀਤਿਕ ਦਲਾਂ ਤੇ ਰੋਕ ਲਗਾ ਦਿੱਤੀ ਗਈ। ਦੇਸ਼ ਵਿੱਚ ਕੇਵਲ ਇੱਕ ਦਲ ਹੀ ਰਹਿ ਗਿਆ ਸੀ ਤੇ ਇਹ ਦਲ ਸੀ ਨਾਜ਼ੀ ਦਲ। ਇਸ ਤਰ੍ਹਾਂ ਸ਼ਾਸਨ ਦੀ ਸਾਰੀ ਸੱਤਾ Hitler ਨੇ ਆਪਣੇ ਵਿੱਚ ਸਮੇਟ ਲਈ ਸੀ। ਵਿਰੋਧੀਆਂ ਦਾ ਦਮਨ। ਕੇਵਲ ਨਾਜ਼ੀ ਦਲ ਦੀ ਸੱਤਾ ਸਥਾਪਿਤ ਕਰਨ ਦੇ ਉਦੇਸ਼ ਨਾਲ Hitler ਨੇ ਵਿਰੋਧੀਆਂ ਦਾ ਸਖਤੀ ਨਾਲ ਦਮਨ ਕੀਤਾ। ਸਾਰੇ ਰਾਜਨੀਤਿਕ ਦਲਾਂ ਤੇ ਰੋਕ ਲਗਾ ਦਿੱਤੀ ਗਈ। ਇਹ ਘੋਸ਼ਣਾ ਕਰ ਦਿੱਤੀ ਗਈ ਕਿ ਜਰਮਨੀ ਦੇ ਵਿੱਚ ਇੱਕ ਹੀ ਰਾਜਨੀਤਿਕ ਦਲ ਹੋਵੇਗਾ ਤੇ ਉਹ ਹੋਵੇਗਾ ਨਾਜ਼ੀ ਦਲ। ਇਸ ਘੋਸ਼ਣਾ ਦਾ ਵਿਰੋਧ ਕਰਨ ਵਾਲਿਆਂ ਨੂੰ ਜਾਂ ਤਾਂ ਦੇਸ਼ ਤੋਂ ਬਾਹਰ ਕੱਢ ਦਿੱਤਾ ਜਾਵੇਗਾ ਜਾਂ ਫਿਰ ਉਹਨਾਂ ਨੂੰ ਨਜ਼ਰਬੰਦੀ ਕੈਂਪਾਂ ਦੇ ਵਿੱਚ ਧੱਕ ਦਿੱਤਾ ਗਿਆ। ਇਸ ਕਾਰਜਕ੍ਰਮ ਦੇ ਅੰਤਰਗਤ Hitler ਨੇ ਆਪਣੇ ਦਲ ਵਿੱਚ ਵੀ ਵਿਰੋਧੀਆਂ ਦੀ ਛਾਂਟੀ ਕਰ ਦਿੱਤੀ। ਗੁਪਤਚਰ ਪੁਲਿਸ ਜਾਂ ਗੋਸਟਾਪੋ ਦੀ ਵਿਵਸਥਾ। ਵਿਰੋਧੀਆਂ ਤੇ ਕੰਟਰੋਲ ਰੱਖਣ ਦੇ ਲਈ Hitler ਨੇ ਇੱਕ ਗੁਪਤ ਪੁਲਿਸ ਦੀ ਵਿਵਸਥਾ ਕੀਤੀ। ਇਸ ਨੂੰ ਗੈਸਟਾਪੋ ਕਹਿੰਦੇ ਸੀਗੇ। ਦੇਸ਼ ਭਰ ਦੇ ਵਿੱਚ ਇਸ ਦੀਆਂ ਸ਼ਾਖਾਵਾਂ ਦਾ ਜਾਲ ਵਿਛਾ ਦਿੱਤਾ ਗਿਆ ਤੇ ਇਸ ਗੁਪਤਚਰ ਪੁਲਿਸ ਦਾ ਪ੍ਰਧਾਨ ਅਧਿਕਾਰੀ Hitler ਦਾ ਵਿਸ਼ਵਾਸ ਪਾਤਰ ਮਿੱਤਰ ਹੀਨਰਿਜ਼ ਹਿਮਲਰ ਸੀ। ਆਰਥਿਕ ਸੁਧਾਰ। ਜਰਮਨੀ ਦਾ ਆਰਥਿਕ ਵਿਕਾਸ ਕਰਨਾ Hitler ਦੀ ਗ੍ਰਹਿ ਨੀਤੀ ਦਾ ਇੱਕ ਪ੍ਰਮੁੱਖ ਉਦੇਸ਼ ਸੀਗਾ। ਇਸ ਦੇ ਲਈ ਉਸਨੇ ਕਈ ਕੰਮ ਕੀਤੇ, ਜਿਵੇਂ ਕਿ ਬੇਘਰ ਮਜ਼ਦੂਰਾਂ ਦੀ ਮਜ਼ਦੂਰ ਸਵੈ ਸੈਨਿਕ ਸੇਵਕ ਸੈਨਾ ਬਣਾਈ। ਮਜ਼ਦੂਰ ਸਵੈ ਸੇਵਕ ਸੈਨਾ ਬਣਾਈ। ਇਸ ਸੈਨਾ ਨੂੰ ਭੋਜਨ, ਕੱਪੜੇ ਆਦਿ ਰਾਜ ਪ੍ਰਦਾਨ ਕਰਦਾ ਸੀ। ਬਦਲੇ ਵਿੱਚ ਇਸ ਤੋਂ ਵੱਖ-ਵੱਖ ਕੰਮ ਲਏ ਜਾਂਦੇ ਸੀ। ਵਿਆਹੀਆਂ ਹੋਈਆਂ ਔਰਤਾਂ ਨੂੰ ਕਾਰਖਾਨਿਆਂ ਆਦਿ ਵਿੱਚ ਕੰਮ ਕਰਨ ਦੀ ਮਨਾਹੀ ਕਰ ਦਿੱਤੀ ਗਈ। ਇਸ ਨਾਲ ਪੁਰਖਾਂ ਦੀ ਬੇਕਾਰੀ ਦੀ ਸਮੱਸਿਆ ਦਾ ਹੱਲ ਸੰਭਵ ਹੋ ਗਿਆ।
Hitler ਨੇ ਮਜ਼ਦੂਰਾਂ ਅਤੇ ਪੂੰਜੀਪਤੀਆਂ ਦੇ ਵੱਖੋ ਵੱਖਰੇ ਸੰਘ ਬਣਾਏ ਅਤੇ ਇਹ ਸੰਘ ਉਹਨਾਂ ਦੇ ਆਪਸੀ ਝਗੜਿਆਂ ਦਾ ਨਿਪਟਾਰਾ ਕਰਨ ਲੱਗੇ। ਦੋਹਾਂ ਦੇ ਸਹਿਯੋਗ ਦੇ ਨਾਲ ਉਤਪਾਦਨ ਵਿੱਚ ਵਾਧਾ ਹੋਇਆ। ਤਾਲਾਬੰਦੀ ਅਤੇ ਹੜਤਾਲਾਂ ਕਰਨ ਨੂੰ ਮਨ੍ਹਾ ਕਰ ਦਿੱਤਾ ਗਿਆ ਤਾਂ ਕਿ ਉਤਪਾਦਨ ਨੂੰ ਨੁਕਸਾਨ ਨਾ ਹੋਵੇ। ਮਜ਼ਦੂਰਾਂ ਦੀ ਹਾਲਤ ਵਿੱਚ ਸੁਧਾਰ ਲਿਆਉਣ ਦੇ ਲਈ ਅਨੇਕਾਂ ਕਾਨੂੰਨ ਪਾਸ ਕੀਤੇ ਗਏ। ਜਰਮਨੀ ਦੇ ਵਿੱਚ ਨਵੇਂ-ਨਵੇਂ ਕਾਰਖਾਨੇ ਲਾਏ ਗਏ। ਹਥਿਆਰਾਂ, ਸਮੁੰਦਰੀ ਜਹਾਜ਼ਾਂ ਅਤੇ ਹਵਾਈ ਜਹਾਜ਼ਾਂ ਦੇ ਨਿਰਮਾਣ ਤੇਜ਼ੀ ਨਾਲ ਹੋਣ ਲੱਗਿਆ। ਦੇਸ਼ ਵਿੱਚ ਕੱਚੇ ਮਾਲ ਦੀ ਕਮੀ ਸੀ। ਇਸ ਕਮੀ ਨੂੰ ਪੂਰਾ ਕਰਨ ਦੇ ਲਈ ਲੱਕੜੀ ਅਤੇ ਕੋਲੇ ਤੋਂ ਰਬੜ, ਉੱਨ, ਮੋਟਰ ਈਂਧਣ ਆਦਿ ਬਣਾਉਣ ਨੂੰ ਬਣਾਉਟੀ ਰੂਪ ਦੇ ਵਿੱਚ ਤਿਆਰ ਕੀਤਾ ਜਾਣ ਲੱਗਿਆ। ਕਹਿਣ ਦਾ ਭਾਵ ਕੀ ਹੈਗਾ, ਉਸਨੇ ਬੇਰੁਜ਼ਗਾਰੀ ਨੂੰ ਦੂਰ ਕਰਨ ਦੇ ਲਈ ਕਈ ਕੰਮ ਕੀਤੇ, ਜਿਹੜੇ ਕਿ ਸਾਰੇ ਦੇ ਸਾਰੇ ਪ੍ਰਸ਼ੰਸਾਯੋਗ ਸੀਗੇ। ਧਾਰਮਿਕ ਨੀਤੀ। ਉੱਨੀ ਸੌ ਤੇਤੀ ਈਸਵੀ ਦੇ ਵਿੱਚ Hitler ਨੇ ਰੋਮਨ ਕੈਥਲਿਕ ਲੋਕਾਂ ਦੇ ਨਾਲ ਇੱਕ ਸਮਝੌਤਾ ਕੀਤਾ। ਇਸ ਦੇ ਅਨੁਸਾਰ ਇੱਕ ਇਹ ਨਿਸ਼ਚਿਤ ਹੋਇਆ ਸੀ ਕਿ ਸਰਕਾਰ ਧਾਰਮਿਕ ਕੰਮਾਂ ਦੇ ਵਿੱਚ ਅਤੇ ਪਾਦਰੀ ਰਾਜਨੀਤੀ ਵਿੱਚ ਦਖਲ ਅੰਦਾਜ਼ੀ ਨਹੀਂ ਕਰਨਗੇ। ਹੁਣ ਕਹਿਣ ਦਾ ਭਾਵ ਕੀ ਹੈ ਵੀ ਦੋਨੋਂ ਆਪਣੇ ਆਪਣੇ ਇੱਕ ਜਿਹੜੀ ਹੱਦਾਂ ਨਿਸ਼ਚਿਤ ਕਰ ਲੈਣਗੇ। ਜਿਹੜੀ ਸਰਕਾਰ ਹੈ, ਉਹ ਧਾਰਮਿਕ ਕੰਮਾਂ ਦੇ ਵਿੱਚ ਦਖਲ ਨਹੀਂ ਦੇਊਗੀ ਅਤੇ ਜਿਹੜੇ ਪਾਦਰੀ ਨੇ ਸਿਰਫ ਧਾਰਮਿਕ ਕੰਮ ਕਰਨਗੇ, ਰਾਜਨੀਤੀ ਵਿੱਚ ਦਖਲ ਅੰਦਾਜ਼ੀ ਨਹੀਂ ਕਰਨਗੇ। ਪ੍ਰੋਟੈਸਟੈਂਟ ਦੇ ਵਿਸ਼ੇ ਵਿੱਚ Hitler ਨੇ ਇੱਕ ਨਵੀਂ ਨੀਤੀ ਦਾ ਅਨੁਸਰਣ ਕੀਤਾ, ਅਨੁਸਰਣ ਦਾ ਪਾਲਣ ਕਰਨਾ। ਉਸਨੇ ਸੰਗਠਿਤ ਪ੍ਰੋਟੈਸਟੈਂਟ ਚਰਚ ਦੀ ਸਥਾਪਨਾ ਕੀਤੀ ਅਤੇ ਉਸਦੇ ਉੱਚ ਪਾਦਰੀਆਂ ਨੂੰ ਰੀਸ਼ ਬਿਸ਼ਪ ਦੀ ਉਪਾਧੀ ਦਿੱਤੀ। ਅਜਿਹਾ ਕਰਕੇ Hitler ਚਰਚ 'ਤੇ ਕੰਟਰੋਲ ਰੱਖਣਾ ਚਾਹੁੰਦਾ ਸੀ, ਪਰੰਤੂ ਅੰਤ ਵਿੱਚ ਉਸ ਦਾ ਕੈਥੋਲਿਕ ਅਤੇ ਪ੍ਰੋਟੈਸਟੈਂਟ ਦੋਹਾਂ ਨਾਲ ਦੇ ਨਾਲ ਸੰਘਰਸ਼ ਹੋਣਾ ਸ਼ੁਰੂ ਹੋ ਗਿਆ ਸੀ। ਸਿੱਖਿਆ 'ਤੇ ਰਾਜ ਦਾ ਕੰਟਰੋਲ। Hitler ਦੁਆਰਾ ਸਿੱਖਿਆ 'ਤੇ ਰਾਜ ਦਾ ਕੰਟਰੋਲ ਕਰ ਦਿੱਤਾ ਗਿਆ। ਸਿੱਖਿਆ ਦੀ ਵਿਵਸਥਾ ਇਸ ਢੰਗ ਨਾਲ ਕੀਤੀ ਗਈ ਕਿ ਇਹ ਦੇਸ਼ ਦੇ ਹਿੱਤਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਭ ਦੇ ਸਕੇ। ਸਿੱਖਿਆ ਸੰਸਥਾਵਾਂ ਦੇ ਵਿੱਚ ਨਾਜ਼ੀਵਾਦ ਦੇ ਸਿਧਾਂਤਾਂ ਅਨੁਸਾਰ ਸਿੱਖਿਆ ਦਿੱਤੀ ਜਾਂਦੀ ਸੀ। ਸੈਨਿਕ ਸ਼ਕਤੀ ਦੇ ਵਿੱਚ ਵਾਧਾ। ਵਰਸਾਏ ਦੀ ਸੰਧੀ ਨੇ ਜਰਮਨੀ ਦੀ ਸੈਨਿਕ ਸ਼ਕਤੀ ਨੂੰ ਕੁਚਲ ਕੇ ਰੱਖ ਦਿੱਤਾ ਸੀ। ਜਰਮਨੀ ਨੂੰ ਵਿਸ਼ਵ ਦਾ ਇੱਕ ਸ਼ਕਤੀਸ਼ਾਲੀ ਦੇਸ਼ ਬਣਾਉਣ ਦੇ ਲਈ Hitler ਨੇ ਸੈਨਿਕ ਸ਼ਕਤੀ ਦੇ ਵਿੱਚ ਵਾਧਾ ਕਰਨ ਵੱਲ ਧਿਆਨ ਦਿੱਤਾ। ਵਰਸਾਏ ਦੀ ਸੰਧੀ ਨੂੰ ਭੰਗ ਕਰਕੇ ਉਸਨੇ ਸੈਨਿਕਾਂ ਦੀ ਸੰਖਿਆ ਵਿੱਚ ਵਾਧਾ ਕੀਤਾ। ਇੱਕ ਵੱਡੀ ਮਾਤਰਾ ਦੇ ਵਿੱਚ ਯੁੱਧ ਸਮੱਗਰੀ ਦਾ ਉਤਪਾਦਨ ਹੋਇਆ। ਸਮੁੰਦਰੀ ਜਹਾਜ਼ ਅਤੇ ਹਵਾਈ ਜਹਾਜ਼ ਬੜੀ ਤੇਜ਼ ਤੇਜ਼ ਗਤੀ ਦੇ ਨਾਲ ਬਣਾਏ ਗਏ। ਰਾਈਨਲੈਂਡ ਦੀ ਕਿਲਾਬੰਦੀ ਕੀਤੀ ਗਈ। ਯਹੂਦੀਆਂ ਦਾ ਦਮਨ। Hitler ਦਾ ਵਿਸ਼ਵਾਸ ਸੀਗਾ ਕਿ ਪਹਿਲੇ ਮਹਾਯੁੱਧ ਦੇ ਵਿੱਚ ਜਰਮਨੀ ਦੀ ਹਾਰ ਦਾ ਮੁੱਖ ਕਾਰਨ ਯਹੂਦੀਆਂ ਦੁਆਰਾ ਧੋਖਾ ਕਰਨਾ ਹੈ। ਸ਼ਾਸਨ ਦੀ ਵਾਗਡੋਰ ਹੱਥ ਵਿੱਚ ਆਉਂਦੇ ਹੀ Hitler ਨੇ ਯਹੂਦੀਆਂ ਦੀ ਸ਼ਕਤੀ ਨੂੰ ਕੁਚਲਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਮਤ ਅਧਿਕਾਰ ਤੋਂ ਵਾਂਝਾ ਕਰ ਦਿੱਤਾ ਗਿਆ। ਸਰਕਾਰੀ ਪਦ ਉਹਨਾਂ ਦੇ ਲਈ ਬੰਦ ਕਰ ਦਿੱਤੇ ਗਏ। ਸਿੱਖਿਆ ਸੰਸਥਾਵਾਂ ਵਿੱਚ ਉਹਨਾਂ ਦੇ ਲਈ ਕੋਈ ਸਥਾਨ ਨਹੀਂ ਸੀ ਰੱਖਿਆ ਗਿਆ। ਇਸ ਤੋਂ ਇਲਾਵਾ ਵਿਦੇਸ਼ ਨੀਤੀ। Hitler ਦੀ ਵਿਦੇਸ਼ ਨੀਤੀ ਦਾ ਵਰਣਨ ਇਸ ਪ੍ਰਕਾਰ ਹੈ। ਵਰਸਾਏ ਦੀ ਸੰਧੀ ਦਾ ਉਲੰਘਣ। Hitler ਦਾ ਦੇ ਸੱਤਾ ਰੂੜ ਹੋਣ ਤੋਂ ਪਹਿਲਾਂ ਜਨੇਵਾ ਵਿੱਚ ਨਿਸ਼ਸਤਰੀਕਰਨ ਸੰਮੇਲਨ ਹੋ ਰਿਹਾ ਸੀ। ਇਸ ਸੰਮੇਲਨ ਦੇ ਵਿੱਚ ਜਰਮਨੀ ਦੇ ਪ੍ਰਤੀਨਿਧਾਂ ਨੇ ਨਿਸ਼ਸਤਰੀਕਰਨ ਦੀ ਸ਼ਰਤ ਸਾਰੇ ਰਾਸ਼ਟਰਾਂ 'ਤੇ ਸਮਾਨ ਰੂਪ ਦੇ ਨਾਲ ਲਾਗੂ ਕਰਨ ਦੀ ਮੰਗ ਰੱਖੀ ਸੀ, ਪਰੰਤੂ ਉਸ ਦੀ ਇਸ ਮੰਗ 'ਤੇ ਉਚਿਤ ਧਿਆਨ ਨਹੀਂ ਦਿੱਤਾ ਗਿਆ ਸੀ।
ਇਸ ਕਰਕੇ Hitler ਨੇ ਆਪਣੇ ਪ੍ਰਤੀਨਿਧੀਆਂ ਨੂੰ ਵਾਪਸ ਬੁਲਾ ਲਿਆ। ਬਾਅਦ ਵਿੱਚ ਉਸਨੇ ਰਾਸ਼ਟਰ ਸੰਘ ਦੀ ਮੈਂਬਰਸ਼ਿਪ ਨੂੰ ਵੀ ਛੱਡ ਦਿੱਤਾ। ਉਸਨੇ ਘੋਸ਼ਣਾ ਕੀਤੀ ਕਿ ਉਹ ਵਰਸਾਏ ਦੀ ਸੰਧੀ ਅਤੇ ਯੁੱਧ ਦੀ ਨੁਕਸਾਨ ਪੂਰਤੀ ਦੇ ਦੀਆਂ ਸ਼ਰਤਾਂ ਨੂੰ ਮੰਨਣ ਦੇ ਲਈ ਤਿਆਰ ਨਹੀਂ ਹੈ। ਉਸਨੇ ਸੈਨਾ ਵਿੱਚ ਵਾਧਾ ਕਰਨ ਦੇ ਲਈ ਲਾਜ਼ਮੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਸੀ। ਸਾਰ ਘਾਟੀ ਦੀ ਦੁਬਾਰਾ ਪ੍ਰਾਪਤੀ। ਵਰਸਾਏ ਦੀ ਸੰਧੀ ਦੇ ਅਨੁਸਾਰ ਸਾਰ ਘਾਟੀ ਦੀਆਂ ਕੋਲੇ ਦੀਆਂ ਖਾਣਾਂ ਦਾ ਪ੍ਰਬੰਧ ਫਰਾਂਸ ਨੂੰ ਸੌਂਪਿਆ ਗਿਆ ਸੀ। ਸਾਰ ਘਾਟੀ ਇੱਕ ਸਥਾਨ ਦਾ ਨਾਮ ਹੈ ਬੇਟਾ। ਨਾਲ ਹੀ ਇਹ ਨਿਸ਼ਚਿਤ ਹੋਇਆ ਸੀ ਕਿ ਪੰਦਰਾਂ ਸਾਲਾਂ ਤੋਂ ਬਾਅਦ ਜਨਮਤ ਸੰਗ੍ਰਹਿ ਦੇ ਆਧਾਰ 'ਤੇ ਉਸ ਨੂੰ ਫਰਾਂਸ ਜਾਂ ਜਰਮਨੀ ਵਿੱਚ ਮਿਲਾਇਆ ਜਾਵੇਗਾ। ਹੁਣ ਜਨਮਤ ਕੀ ਹੁੰਦਾ ਵੀ ਲੋਕਾਂ ਤੋਂ ਵੋਟਾਂ ਪਵਾਈਆਂ ਜਾਣਗੀਆਂ ਵੀ ਉਹ ਕਿਸ ਪਾਸੇ ਵੱਲ, ਕਿਹਦੇ ਕਿਸ ਦੇਸ਼ ਦੇ ਨਾਲ ਸ਼ਾਮਲ ਹੋਣਾ ਚਾਹੁੰਦੇ ਨੇ, ਠੀਕ ਆ। ਇਸ ਫੈਸਲੇ ਦੇ ਅਨੁਸਾਰ ਉੱਥੇ ਜਨਮਤ ਸੰਗ੍ਰਹਿ ਹੋਇਆ। ਬਾਅਦ ਵਿੱਚ ਸਾਰ ਦੀ ਘਾਟੀ ਨੂੰ ਜਰਮਨੀ ਵਿੱਚ ਮਿਲਾ ਦਿੱਤਾ ਗਿਆ। ਇਸ ਨਾਲ ਹਿਟ Hitler ਦੀ ਜਿਹੜੀ ਅਭਿਲਾਸ਼ਾ ਸੀਗੀ, ਉਹ ਵੱਧ ਗਈ। ਅਭਿਲਾਸ਼ਾ ਹੁੰਦੀ ਹੈ ਵੀ ਉਹਦੀ ਲਾਲਸਾ ਜਾਂ ਲਾਲਚ ਕਹਿ ਸਕਦੇ ਹਾਂ ਆਪਾਂ। ਪੋਲੈਂਡ ਵਿੱਚ ਯੁੱਧ ਦਾ ਨਾ ਕਰਨ ਦਾ ਸਮਝੌਤਾ। Hitler ਨੇ ਛੱਬੀ ਜਨਵਰੀ ਉੱਨੀ ਸੌ ਚੌਂਤੀ ਈਸਵੀ ਨੂੰ ਪੋਲੈਂਡ ਦੇ ਨਾਲ ਦਸ ਸਾਲ ਦੇ ਲਈ ਸਮਝੌਤਾ ਕੀਤਾ। ਇਸ ਦੇ ਅਨੁਸਾਰ ਦੋਹਾਂ ਦੇਸ਼ਾਂ ਨੇ ਇੱਕ ਦੂਜੇ ਦੀਆਂ ਸੀਮਾਵਾਂ ਦਾ ਉਲੰਘਣ ਨਾ ਕਰਨ ਦਾ ਵਚਨ ਦਿੱਤਾ। ਇਸ ਤਰ੍ਹਾਂ Hitler ਆਪਣੇ ਤਾਕਤਵਰ ਦੁਸ਼ਮਣ ਨੂੰ ਇੱਕ ਮਿੱਤਰ ਬਣਾਉਣ ਦੇ ਵਿੱਚ ਸਫਲ ਹੋ ਗਿਆ। ਆਸਟਰੀਆ 'ਤੇ ਅਧਿਕਾਰ ਕਰਨ ਦਾ ਅਸਫਲ ਯਤਨ। ਜੁਲਾਈ ਉੱਨੀ ਸੌ ਚੌਂਤੀ ਈਸਵੀ ਵਿੱਚ Hitler ਨੇ ਆਸਟਰੀਆ ਨੂੰ ਜਰਮਨੀ ਵਿੱਚ ਮਿਲਾਉਣ ਦਾ ਯਤਨ ਕੀਤਾ। ਇਸ ਉਦੇਸ਼ ਦੀ ਪੂਰਤੀ ਦੇ ਲਈ ਉਸਨੇ ਪਹਿਲਾਂ ਆਸਟਰੀਆ ਨਾਲ ਵਿੱਚ ਨਾਜ਼ੀ ਦਲ ਨੂੰ ਸੰਗਠਿਤ ਕੀਤਾ, ਪਰੰਤੂ ਉੱਥੋਂ ਦੇ ਪ੍ਰਧਾਨ ਮੰਤਰੀ ਡਾਲਫਸ ਨੇ ਨਾਜ਼ੀਆਂ ਨੂੰ ਕੁਚਲਣਾ ਸ਼ੁਰੂ ਕਰ ਦਿੱਤਾ। ਲਗਭਗ ਤੀਹ ਤੋਂ ਪੰਜਾਹ ਹਜ਼ਾਰ ਨਾਜ਼ੀ ਜਾਨ ਬਚਾ ਕੇ ਜਰਮਨੀ ਭੱਜ ਗਏ। ਉਹਨਾਂ ਨੂੰ ਸੰਗਠਿਤ ਕਰਕੇ ਪੱਚੀ ਜੁਲਾਈ ਉੱਨੀ ਸੌ ਚੌਂਤੀ ਨੂੰ Hitler ਨੇ ਆਸਟਰੀਆ ਵਿੱਚ ਵਿਦਰੋਹ ਕਰਾ ਦਿੱਤਾ। ਇਸ ਵਿੱਚ ਡਾਲਫਸ ਦੀ ਹੱਤਿਆ ਕਰ ਦਿੱਤੀ ਗਈ, ਪਰੰਤੂ ਆਸਟਰੀਆ ਦੀ ਸੈਨਾ ਨੇ ਜਲਦੀ ਹੀ ਵਿਦਰੋਹ ਨੂੰ ਦਬਾ ਦਿੱਤਾ ਸੀ ਅਤੇ ਇਸ ਤਰ੍ਹਾਂ ਆਸਟਰੀਆ 'ਤੇ ਕਬਜ਼ਾ ਕਰਨ ਦਾ Hitler ਦਾ ਜਿਹੜਾ ਯਤਨ ਸੀਗਾ, ਉਹ ਅਸਫਲ ਹੋ ਗਿਆ ਸੀਗਾ। ਐਂਗਲੋ ਜਰਮਨ ਨਾਇਕ ਸਮਝੌਤਾ, ਨਾਵਿਕ ਸਮਝੌਤਾ। ਨਾਵਿਕ ਹੁੰਦਾ ਵੀ ਪਾਣੀਆਂ ਦਾ ਦੇ ਖੇਤਰ ਦਾ ਜੋ ਹੈਗਾ। Hitler ਨੇ ਅਠਾਰਾਂ ਜੂਨ ਉੱਨੀ ਸੌ ਪੈਂਤੀ ਈਸਵੀ ਨੂੰ ਇੰਗਲੈਂਡ ਨਾਲ ਸਮਝੌਤਾ ਕੀਤਾ, ਜੋ ਐਂਗਲੋ ਜਰਮਨ ਨਾਵਿਕ ਸਮਝੌਤਾ ਦੇ ਨਾਂ ਨਾਲ ਪ੍ਰਸਿੱਧ ਹੈ। ਇਸ ਦੇ ਅਨੁਸਾਰ ਇਹ ਨਿਸ਼ਚਿਤ ਹੋਇਆ ਕਿ ਜਰਮਨੀ ਆਪਣੀ ਨੌ ਸੈਨਾ ਦਾ ਵਿਕਾਸ ਤਾਂ ਕਰੇਗਾ, ਪਰੰਤੂ ਉਸ ਦੀ ਨੌ ਸੈਨਾ ਬ੍ਰਿਟਿਸ਼ ਨੇ ਨੌ ਸੈਨਾ ਨਾਲੋਂ ਪੈਂਤੀ ਪਰਸੈਂਟ ਤੋਂ ਜ਼ਿਆਦਾ ਨਹੀਂ ਹੋਵੇਗੀ। ਇਹ ਸਮਝੌਤਾ Hitler ਦੀ ਕੂਟਨੀਤਿਕ ਜਿੱਤ ਸੀ। ਨੌ ਸੈਨਾ ਕਿਹੜੀ ਹੁੰਦੀ ਹੈ? ਜਿਵੇਂ ਸਮੁੰਦਰੀ ਸੈਨਾ ਹੁੰਦੀ ਹੈ, ਠੀਕ ਆ। ਰੋਮ, ਬਰਲਿਨ, ਟੋਕੀਓ, ਧੁਰੀ। ਯੂਰਪ ਦੇ ਵੱਖ-ਵੱਖ ਦੇਸ਼ਾਂ ਨੇ Hitler ਦੇ ਵਿਰੁੱਧ ਗੁੱਟਬੰਦੀ ਤਾਂ ਕਰ ਲਈ, ਪਰੰਤੂ ਉਹਨਾਂ ਦੀ ਗੁੱਟਬੰਦੀ ਸਫਲ ਨਹੀਂ ਹੋ ਸਕੀ। ਇਸ ਦਾ ਕਾਰਨ ਇਹ ਸੀ ਕਿ ਉਹਨਾਂ ਦੇਸ਼ਾਂ ਦੇ ਹਿੱਤ ਇੱਕ ਦੂਸਰੇ ਦੇ ਨਾਲ ਟਕਰਾਉਂਦੇ ਸੀ। ਇੱਧਰ Hitler ਨੇ ਵੀ ਆਪਣੀ ਸਥਿਤੀ ਨੂੰ ਮਜ਼ਬੂਤ ਕਰਨ ਦੇ ਲਈ ਗੁੱਟਬੰਦੀ ਦਾ ਸਹਾਰਾ ਲੈ ਲਿਆ। ਇਟਲੀ ਨੇ ਜਦੋਂ ਅਲਬੇਨੀਆ 'ਤੇ ਹਮਲਾ ਕੀਤਾ ਤਾਂ Hitler ਨੇ ਇਟਲੀ ਨਾਲ ਹਮਦਰਦੀ ਪ੍ਰਗਟ ਕਰਕੇ ਅਤੇ ਉਸ ਨੂੰ ਸੈਨਿਕ ਸਹਾਇਤਾ ਦੇਣ ਦਾ ਵਚਨ ਦੇ ਕੇ ਆਪਣੇ ਵੱਲ ਕਰ ਲਿਆ।
ਸਿੱਟੇ ਵਜੋਂ ਦੋਨਾਂ ਦੇਸ਼ਾਂ ਦੇ ਵਿੱਚ ਉੱਨੀ ਸੌ ਛੱਤੀ ਈਸਵੀ ਵਿੱਚ ਇੱਕ ਸੰਧੀ ਹੋ ਗਈ, ਜਿਸ ਨੂੰ ਰੋਮ ਬਰਲਿਨ ਧੁਰੀ ਦਾ ਨਾਂ ਦਿੱਤਾ ਜਾਂਦਾ ਹੈ। ਇਸ ਸੰਧੀ ਦੇ ਅਨੁਸਾਰ ਉਸਨੇ ਆਸਟਰੀਆ ਨੂੰ ਜਰਮਨੀ ਦਾ ਰਾਜ ਮੰਨ ਲਿਆ ਸੀ ਅਤੇ ਜਰਮਨੀ ਨੂੰ ਐਲ ਐਲਸੇਨੀਆ ਅਤੇ ਇਟਲੀ ਦਾ ਅਧਿਕਾਰ ਸਵੀਕਾਰ ਕਰ ਲਿਆ ਸੀ। ਪੱਚੀ ਨਵੰਬਰ ਉੱਨੀ ਸੌ ਛੱਤੀ ਨੂੰ ਜਰਮਨੀ ਅਤੇ ਜਾਪਾਨ ਵਿੱਚ ਸਮਝੌਤਾ ਹੋ ਗਿਆ, ਜੋ ਐਂਟੀ ਕੋਮਿੰਟਰਨ ਪੈਕਟ ਦੇ ਨਾਂ ਨਾਲ ਪ੍ਰਸਿੱਧ ਹੈ। ਉੱਨੀ ਸੌ ਸੈਂਤੀ ਵਿੱਚ ਇਟਲੀ ਵੀ ਇਸ ਵਿੱਚ ਸ਼ਾਮਲ ਹੋ ਗਿਆ। ਇਸ ਤਰ੍ਹਾਂ ਰੋਮ ਬਰਲਿਨ ਟੋਕੀਓ ਧੁਰੀ ਪੂਰੀ ਹੋ ਗਈ। ਠੀਕ ਹੈ। ਆਸਟਰੀਆ ਨੂੰ ਜਰਮਨੀ ਦੇ ਵਿੱਚ ਸ਼ਾਮਲ ਕਰਨਾ। Hitler ਨੇ ਗਿਆਰਾਂ ਜੁਲਾਈ ਉੱਨੀ ਸੌ ਛੱਤੀ ਈਸਵੀ ਨੂੰ ਆਸਟਰੀਆ ਦੇ ਨਾਲ ਇੱਕ ਸਮਝੌਤਾ ਕੀਤਾ, ਜਿਸ ਦੇ ਅਨੁਸਾਰ ਆਸਟਰੀਆ ਨੇ ਨਾਜ਼ੀਆਂ ਦੇ ਮਾਮਲੇ ਵਿੱਚ ਦਖਲਅੰਦਾਜ਼ੀ ਨਾ ਕਰਨ ਦਾ ਨਿਸ਼ਚਾ ਕੀਤਾ। ਇਸ ਸਮਝੌਤੇ ਦੇ ਹੋ ਜਾਣ ਨਾਲ Hitler ਨੂੰ ਆਸਟਰੀਆ ਨੂੰ ਜਰਮਨੀ ਵਿੱਚ ਮਿਲਾਉਣ ਦੇ ਆਪਣੇ ਸੁਪਨੇ ਪੂਰੇ ਹੁੰਦੇ ਦਿਖਾਈ ਦਿੱਤੇ। ਇਟਲੀ ਦੇ ਨਾਲ ਸਮਝੌਤਾ ਹੋ ਜਾਣ 'ਤੇ Hitler ਨੂੰ ਮੁਸੋਲਿਨੀ ਵੱਲੋਂ ਕੋਈ ਡਰ ਨਹੀਂ ਸੀ ਰਿਹਾ। ਇਹਨਾਂ ਅਨੁਕੂਲ ਪ੍ਰਸਥਿਤੀਆਂ ਦੇ ਵਿੱਚ ਉਸਨੇ ਆਸਟਰੀਆ 'ਤੇ ਹਮਲਾ ਕਰ ਦਿੱਤਾ। Hitler ਜੇਤੂ ਹੋਇਆ ਅਤੇ ਚੌਦਾਂ ਮਾਰਚ ਉੱਨੀ ਸੌ ਅਠੱਤੀ ਈਸਵੀ ਨੂੰ ਉਸਨੇ ਇੱਕ ਜੇਤੂ ਦੇ ਰੂਪ ਦੇ ਵਿੱਚ ਵਿਆਨਾ ਵਿੱਚ ਪ੍ਰਵੇਸ਼ ਕੀਤਾ। ਬਾਅਦ ਵਿੱਚ ਰਾਸ਼ਟਰ ਸੰਘ ਦੇ ਵਿਰੋਧ ਦੇ ਬਾਵਜੂਦ ਆਸਟਰੀਆ ਦਾ ਜਰਮਨੀ ਵਿੱਚ ਵਿਲੈ ਕਰ ਦਿੱਤਾ ਗਿਆ। ਮਿਊਨਿਖ ਸਮਝੌਤਾ ਅਤੇ ਚੈਕੋਸਲੋਵਾਕੀਆ 'ਤੇ ਅਧਿਕਾਰ। ਪਹਿਲੇ ਮਹਾਯੁੱਧ ਦੇ ਬਾਅਦ ਵਰਸਾਏ ਦੀ ਸੰਧੀ ਦੇ ਨਾਲ ਇੱਕ ਨਵੇਂ ਰਾਜ ਦਾ ਜਨਮ ਹੋਇਆ ਸੀ। ਇਹ ਰਾਜ ਸੀ ਚੈਕੋਸਲੋਵਾਕੀਆ। ਸੁਡੇਵ ਸੁਡੇਟਨਲੈਂਡ ਸੁਡੇਟਨਲੈਂਡ ਦਾ ਪ੍ਰਦੇਸ਼ ਪਹਿਲੇ ਮਹਾਯੁੱਧ ਤੋਂ ਪਹਿਲਾਂ ਬੋਹੇਮੀਆ ਦਾ ਭਾਗ ਸੀ, ਪਰੰਤੂ ਯੁੱਧ ਤੋਂ ਬਾਅਦ ਇਸ ਨੂੰ ਚੈਕੋਸਲੋਵਾਕੀਆ ਦੇ ਹਵਾਲੇ ਕਰ ਦਿੱਤਾ ਗਿਆ ਸੀ। Hitler ਸੁਡੇਟਨਲੈਂਡ ਨੂੰ ਜਰਮਨੀ ਦੇ ਵਿੱਚ ਮਿਲਾਉਣਾ ਚਾਹੁੰਦਾ ਸੀ। ਉਸਨੇ ਉੱਥੇ ਨਾਜ਼ੀਵਾਦ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਫਲਸਰੂਪ ਉੱਥੋਂ ਦੀ ਜਨਤਾ ਨੇ ਸਵੈ ਸ਼ਾਸਨ ਦੀ ਨਹੀਂ, ਬਲਕਿ ਜਰਮਨੀ ਦੇ ਵਿੱਚ ਵਿਲੇਅ ਦੀ ਮੰਗ ਕੀਤੀ। ਵਿਲੇਅ ਹੁੰਦਾ ਵੀ ਜਰਮਨੀ ਦੇ ਵਿੱਚ ਰਲਣ ਦੀ ਗੱਲ ਕੀਤੀ। Hitler ਤੋਂ ਮਦਦ ਦਾ ਵਚਨ ਪਾ ਕੇ ਉਹਨਾਂ ਨੇ ਸਰਕਾਰ ਦੇ ਵਿਰੁੱਧ ਵਿਦਰੋਹ ਕਰ ਦਿੱਤਾ। ਮਤਲਬ Hitler ਨੇ ਉਹਨਾਂ ਨੂੰ ਚੱਕ ਦੱਬ ਕਰ ਦਿੱਤੀ ਅਤੇ ਉਹਨਾਂ ਨੇ ਕਿਹਾ ਅਸੀਂ ਤਾਂ ਜਰਮਨੀ ਦੇ ਨਾਲ ਰਲਣਾ, ਠੀਕ ਆ। ਅਤੇ ਇੱਧਰ Hitler ਨੇ ਪਹਿਲਾਂ ਤਾਂ ਚੈਕੋਸਲੋਵਾਕੀਆ ਨੂੰ ਧਮਕੀਆਂ ਦੇ ਕੇ ਦਬਾਉਣਾ ਚਾਹਿਆ, ਪਰੰਤੂ ਬਾਅਦ ਵਿੱਚ ਉਸਨੇ ਇਹ ਘੋਸ਼ਣਾ ਸ਼ੁਰੂ ਕਰ ਦਿੱਤੀ ਕਿ ਸੁਡੇਟਨਲੈਂਡ ਉਸ ਨੂੰ ਸੌਂਪ ਦਿੱਤਾ ਜਾਵੇ, ਨਹੀਂ ਤਾਂ ਉਹ ਜ਼ਬਰਦਸਤੀ ਇਸ ਨੂੰ ਲੈ ਲਵੇਗਾ। ਇੰਗਲੈਂਡ ਦੇ ਪ੍ਰਧਾਨ ਮੰਤਰੀ ਚੈਂਬਰਲੇਨ ਨੇ Hitler ਨੂੰ ਪ੍ਰਾਰਥਨਾ ਕੀਤੀ ਕਿ ਉਹ ਇੰਨੀ ਜਲਦਬਾਜ਼ੀ ਨਾ ਕਰੇ। ਇੰਗਲੈਂਡ ਦੇ ਨਾਲ ਸ਼ਸਤਰੀਕਰਨ ਅਜੇ ਸ਼ੁਰੂ ਹੋਇਆ ਸੀਗਾ। ਉਸ ਨੂੰ ਇੱਕ ਪ੍ਰਮੁੱਖ ਯੁੱਧ ਦਾ ਸਾਹਮਣਾ ਕਰਨ ਦੇ ਲਈ ਕਈ ਮਹੀਨੇ ਚਾਹੀਦੇ ਸੀ। ਫਰਾਂਸ ਅੰਦਰੂਨੀ ਫੁੱਟ ਅਤੇ ਆਰਥਿਕ ਸੰਕਟ ਕਰਕੇ ਯੁੱਧ ਕਰਨ ਦੀ ਸਥਿਤੀ ਵਿੱਚ ਨਹੀਂ ਸੀ। ਅਖੀਰ ਉੱਨੀ ਉਣੱਤੀ ਸਤੰਬਰ ਉੱਨੀ ਸੌ ਅਠੱਤੀ ਈਸਵੀ ਦੇ ਵਿੱਚ ਦੋਨਾਂ ਪੱਖਾਂ ਵਿਚਕਾਰ ਮਿਊਨਿਖ ਸਮਝੌਤਾ ਹੋ ਗਿਆ, ਪਰੰਤੂ ਮਿਊਨਿਖ ਸਮਝੌਤਾ ਸਮੱਸਿਆ ਦਾ ਹੱਲ ਨਾ ਕਰ ਸਕਿਆ। ਇਸ ਸਮਝੌਤੇ ਨੇ Hitler ਦੀ ਪ੍ਰਾਦੇਸ਼ਿਕ ਭੁੱਖ ਨੂੰ ਹੋਰ ਵੀ ਵਧਾ ਦਿੱਤਾ। ਉਸਨੇ ਛੇ ਮਹੀਨੇ ਦੇ ਅੰਦਰ ਹੀ ਮਿਊਨਿਖ ਸਮਝੌਤੇ ਦੀਆਂ ਧੱਜੀਆਂ ਉਡਾ ਦਿੱਤੀਆਂ ਅਤੇ ਬਾਕੀ ਚੈਕੋਸਲੋਵਾਕੀਆ 'ਤੇ ਵੀ ਅਧਿਕਾਰ ਕਰ ਲਿਆ। ਹੁਣ ਕਹਿਣ ਦਾ ਭਾਵ ਇਹ ਹੈਗਾ ਕਿ ਜਿਹੜਾ Hitler ਦੀ ਲਾਲਚ ਦੀ ਪ੍ਰਵਿਰਤੀ ਸੀਗੀ, ਉਹਦੇ ਕਰਕੇ ਇਹ ਗੱਲਾਂ ਵੱਧਦੀਆਂ ਗਈਆਂ ਅੱਗੇ ਤੋਂ ਅੱਗੇ ਅਤੇ ਉਹਨੇ ਜਿਹੜਾ ਹੈ ਚੈਕੋਸਲੋਵਾਕੀਆ ਦੇ ਉੱਤੇ ਕਬਜ਼ਾ ਕਰ ਲਿਆ।
ਮੇਮਲ 'ਤੇ ਅਧਿਕਾਰ। ਚੈਕੋਸਲੋਵਾਕੀਆ 'ਤੇ ਅਧਿਕਾਰ ਕਰਨ ਤੋਂ ਬਾਅਦ ਵੀ Hitler ਨੂੰ ਸੰਤੁਸ਼ਟੀ ਨਾ ਹੋਈ। ਹੁਣ ਉਸਦਾ ਧਿਆਨ ਬਾਲਟਿਕ ਸਾਗਰ ਵੱਲ ਲਿਥੁਆਨੀਆ ਵਿੱਚ ਵੱਲ ਖਿੱਚਿਆ ਗਿਆ। ਉਸਨੇ ਲਿਥੁਆਨੀਆ ਨੂੰ ਡਰਾ ਧਮਕਾ ਕੇ ਮਾਰਚ ਉੱਨੀ ਸੌ ਉਨਤਾਲੀ ਵਿੱਚ ਮੇਮਲ ਦਾ ਪ੍ਰਦੇਸ਼ ਉਸ ਤੋਂ ਖੋਹ ਲਿਆ। ਰੂਸ ਦੇ ਨਾਲ ਯੁੱਧ ਨਾ ਕਰਨ ਦਾ ਸਮਝੌਤਾ। Hitler ਰੂਸ ਨੂੰ ਭਵਿੱਖ ਵਿੱਚ ਹੋ ਹੋਣ ਵਾਲੇ ਯੂਰਪੀ ਯੁੱਧ ਤੋਂ ਵੱਖ ਰੱਖਣਾ ਚਾਹੁੰਦਾ ਸੀ। ਇਸ ਲਈ ਉਸਨੇ ਰੂਸ ਦੇ ਨਾਲ ਚੌਵੀ ਅਗਸਤ ਉੱਨੀ ਸੌ ਉਨਤਾਲੀ ਨੂੰ ਯੁੱਧ ਨਾ ਕਰਨ ਦਾ ਸਮਝੌਤਾ ਕਰ ਲਿਆ। ਮਤਲਬ ਉਹ ਰੂਸ ਨੂੰ ਚਾਹੁੰਦਾ ਸੀਗਾ ਵੀ ਰੂਸ ਜਿਹੜਾ ਯੂਰਪ ਦੇ ਵਿੱਚ ਹੋਣ ਵਾਲੇ ਯੁੱਧ ਤੋਂ ਵੱਖਰਾ ਹੀ ਰਹੇ, ਇਸ ਕਰਕੇ ਉਹਦੇ ਨਾਲ ਉਹਨੇ ਸਮਝੌਤਾ ਕਰ ਲਿਆ। ਅਤੇ ਰੂਸ ਨੂੰ ਇਸ ਸਮਝੌਤੇ ਦੇ ਲਈ ਰਾਜ਼ੀ ਕਰ ਲੈਣਾ Hitler ਦੀ ਰਾਜਨੀਤਿਕ ਚਾਲ ਸੀ। ਇਸ ਸਮਝੌਤੇ ਦੇ ਅਨੁਸਾਰ ਦੋਨਾਂ ਦੇਸ਼ਾਂ ਨੇ ਇੱਕ ਦੂਸਰੇ 'ਤੇ ਹਮਲਾ ਨਾ ਕਰਨ ਦਾ ਨਿਸ਼ਚਾ ਕੀਤਾ ਅਤੇ ਇਸ ਸਮਝੌਤੇ ਦੀ ਮਿਆਦ ਦਸ ਸਾਲ ਰੱਖੀ ਗਈ। ਪੋਲੈਂਡ 'ਤੇ ਚੜ੍ਹਾਈ ਅਤੇ ਦੂਸਰੇ ਮਹਾਯੁੱਧ ਦਾ ਯੁੱਧ ਦਾ ਆਰੰਭ। ਇਸ ਸਮੇਂ ਤੱਕ Hitler ਆਪਣੀ ਨੌ ਸੈਨਾ ਦਾ ਖੂਬ ਵਿਕਾਸ ਕਰ ਚੁੱਕਿਆ ਸੀ, ਪਰੰਤੂ ਬਾਲਟਿਕ ਸਾਗਰ ਤੱਕ ਪਹੁੰਚਣ ਦੇ ਲਈ ਉਸ ਕੋਲ ਕੋਈ ਮਾਰਗ ਨਹੀਂ ਸੀਗਾ। ਇਸ ਲਈ ਉਸਨੇ ਪੋਲੈਂਡ ਤੋਂ ਮੰਗ ਕੀਤੀ ਕਿ ਉਹ ਡੈਂਜ਼ਿੰਗ ਦੀ ਬੰਦਰਗਾਹ 'ਤੇ ਇਸ ਤੱਕ ਪਹੁੰਚਣ ਦੇ ਲਈ ਜਰਮਨੀ ਨੂੰ ਮਾਰਗ ਦੇ ਦੇਵੇ। ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਪੁਰਾ ਵੀ ਇੱਕ ਸਿੰਪਲ ਜਿਹਾ ਉਦਾਹਰਣ ਹੈਗੀ ਹੈ ਵੀ ਜੇ ਕਿਸੇ ਕਿਸਾਨ ਦੇ ਖੇਤ ਨੂੰ ਰਸਤਾ ਨਹੀਂ ਲੱਗਦਾ, ਫਿਰ ਉਹ ਦੂਜੇ ਕਿਸਾਨ ਨੂੰ ਕਹਿੰਦਾ ਵੀ ਮੈਨੂੰ ਆਪਣੇ ਖੇਤ ਵਿੱਚੋਂ ਦੀ ਰਾਹ ਦੇ ਦੇ, ਮਤਲਬ ਰਸਤਾ ਰੋਡ ਤੱਕ ਚੱਲਣ ਲਈ, ਪਹੁੰਚਣ ਦੇ ਲਈ। ਇਸ ਤਰ੍ਹਾਂ ਹੀ ਫਿਰ ਜਿਹੜਾ ਹੈ Hitler ਨੇ ਕੀਤਾ, ਹੈ ਨਾ। ਅਤੇ ਹੁਣ ਤੱਕ ਇੰਗਲੈਂਡ ਅਤੇ ਫਰਾਂਸ ਦਾ ਵਿਵਹਾਰ Hitler ਦੇ ਪ੍ਰਤੀ ਬਦਲ ਗਿਆ ਸੀ। ਉਸਨੇ ਪੋਲੈਂਡ ਨੂੰ ਮਦਦ ਦਾ ਵਚਨ ਦੇ ਕੇ ਸਥਿਤੀ ਦਾ ਸਾਹਮਣਾ ਕਰਨ ਲਈ ਕਿਹਾ। ਹੁਣ ਪੋਲੈਂਡ ਨੂੰ ਉਹਨਾਂ ਨੇ ਚੱਕਤਾ, ਠੀਕ ਹੈ। ਇੰਗਲੈਂਡ ਅਤੇ ਫਰਾਂਸ ਦੇ ਵਿਵਹਾਰ ਵਿੱਚ ਪਰਿਵਰਤਨ ਦੇਖ ਕੇ ਪੋਲੈਂਡ ਨੇ Hitler ਦੀ ਮੰਗ ਨੂੰ ਠੁਕਰਾ ਦਿੱਤਾ ਅਤੇ ਇਸ ਤਰ੍ਹਾਂ ਜਿਹੜਾ ਹੈ ਫਿਰ ਪੋਲੈਂਡ ਨੇ ਉਸਦੀ ਇਸ ਮੰਗ ਨੂੰ ਠੁਕਰਾ ਦਿੱਤਾ। ਸਿੱਟੇ ਵਜੋਂ ਇੱਕ ਸਤੰਬਰ ਉੱਨੀ ਸੌ ਉਨਤਾਲੀ ਨੂੰ Hitler ਨੇ ਆਪਣੀਆਂ ਸੈਨਾਵਾਂ ਨੂੰ ਪੋਲੈਂਡ 'ਤੇ ਹਮਲਾ ਕਰਨ ਦਾ ਹਮਲਾ ਹੁਕਮ ਦੇ ਦਿੱਤਾ ਅਤੇ ਇੰਗਲੈਂਡ ਅਤੇ ਫਰਾਂਸ ਨੇ ਜਰਮਨੀ ਤੋਂ ਆਪਣੀਆਂ ਸੈਨਾਵਾਂ ਹਟਾ ਲੈਣ ਦੀ ਮੰਗ ਕੀਤੀ, ਪਰੰਤੂ Hitler ਨੇ ਉਹਨਾਂ ਦੀ ਇੱਕ ਨਾ ਮੰਨੀ। ਇਸ ਲਈ ਤਿੰਨ ਸਤੰਬਰ ਉੱਨੀ ਸੌ ਉਨਤਾਲੀ ਨੂੰ ਇੰਗਲੈਂਡ ਅਤੇ ਫਰਾਂਸ ਨੇ ਜਰਮਨੀ ਦੇ ਵਿਰੁੱਧ ਯੁੱਧ ਦੀ ਘੋਸ਼ਣਾ ਕਰ ਦਿੱਤੀ। ਇਸ ਤਰ੍ਹਾਂ ਦੂਜੇ ਮਹਾਯੁੱਧ ਯੁੱਧ ਦਾ ਆਰੰਭ ਹੋ ਗਿਆ ਅਤੇ ਇਸ ਯੁੱਧ ਦੇ ਅੰਤ ਤੱਕ ਜਰਮਨੀ ਨੂੰ ਭਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਨਿਰਾਸ਼ ਹੋ ਕੇ ਤੀਹ ਅਪ੍ਰੈਲ ਉੱਨੀ ਸੌ ਪੰਤਾਲੀ ਈਸਵੀ ਨੂੰ Hitler ਨੇ ਆਤਮ ਹੱਤਿਆ ਕਰ ਲਈ ਸੀਗੀ। ਮਤਲਬ ਉਹਦਾ ਜਿਹੜਾ ਹੈ ਅੰਤ ਬੜਾ ਹੀ ਮਾੜਾ ਹੋਇਆ ਹੈਗਾ ਅਤੇ ਉਸਨੇ ਸਾਰੇ ਸੰਸਾਰ ਨੂੰ ਜੰਗ ਦੀ ਭੱਠੀ ਦੇ ਵਿੱਚ ਝੋਕ ਦਿੱਤਾ ਆਪਣੀ ਲਾਲਸਾ ਦੇ ਕਰਕੇ, ਅਤੇ ਵੀ ਯੁੱਧ ਦਾ ਜਿਹੜਾ ਹੈ ਅੰਤ ਹਮੇਸ਼ਾ ਮਾੜਾ ਹੁੰਦਾ ਹੈ। ਸੋ ਇਹ ਤਾਂ ਸੀ ਆਪਣਾ ਪਹਿਲਾ ਪ੍ਰਸ਼ਨ ਕਿ Hitler ਦੀ ਜਿਹੜੀ ਨੀਤੀ ਸੀਗੀ, ਵਿਦੇਸ਼ ਨੀਤੀ ਅਤੇ ਉਸਦੀ ਘਰੇਲੂ ਨੀਤੀ ਸੀ ਜੋ। ਅਤੇ ਉਮੀਦ ਕਰਦੀ ਹੈਗੀ ਹਾਂ ਕਿ ਤੁਹਾਨੂੰ ਇਹ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਊਗਾ। ਅਤੇ ਆਪਾਂ ਹੁਣ ਦੂਸਰਾ ਪ੍ਰਸ਼ਨ ਪੜ੍ਹਦੇ ਹੈਗੇ ਹਾਂ ਕਿ ਦੂਸਰੇ ਮਹਾਯੁੱਧ ਦੇ ਕਾਰਨ।
ਦੂਜੇ ਮਹਾਯੁੱਧ ਦੇ ਕਾਰਨਾਂ ਦਾ ਵਿਸਥਾਰ ਨਾਲ ਲੇਖਾ ਦਿਓ ਜਾਂ ਫਿਰ ਇਹਦੇ ਮੁੱਖ ਕਾਰਨ ਕੀ ਸੀਗੇ, ਇਸ ਦੇ ਕਾਰਨਾਂ ਦਾ ਵਰਣਨ ਕਰੋ। ਵਿਸ਼ਵ ਯੁੱਧ ਦੂਜੇ ਦੇ ਕਾਰਨਾਂ ਦਾ ਵਰਣਨ ਕਰੋ। ਦੂਜੇ ਵਿਸ਼ਵ ਯੁੱਧ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਤੱਕ ਦੇ ਕਾਰਨਾਂ ਦਾ ਵਰਣਨ ਕਰੋ ਅਤੇ ਕੀ ਇਹ ਯੁੱਧ ਉੱਨੀ ਸੌ ਉੱਨੀ ਦੀ ਵਰਸਾਇਜ਼ ਦੀ ਸੰਧੀ ਦੇ ਨਾਲ ਧੱਕਾ ਸੀ? ਤਾਂ ਇਹ ਪ੍ਰਸ਼ਨ ਇਸ ਤਰੀਕੇ ਦੇ ਨਾਲ ਕਿਸੇ ਵੀ ਤਰੀਕੇ ਨਾਲ ਪੁੱਛਿਆ ਜਾ ਸਕਦਾ ਹੈ ਅਤੇ ਆਨਸਰ ਇਹਦਾ ਇਹੀ ਹੈਗਾ ਕਿ ਉਹਦੇ ਆਪਾਂ ਕਾਰਨ ਦੱਸਣੇ ਨੇ। ਦੂਜੇ ਮਹਾਯੁੱਧ ਦੇ ਲਈ ਜ਼ਿੰਮੇਵਾਰ ਕਾਰਨ ਇਸ ਪ੍ਰਕਾਰ ਸੀ। ਵਰਸਾਏ ਦੀ ਅਨਿਆਂਪੂਰਨ ਸੰਧੀ। ਪਹਿਲੇ ਮਹਾਯੁੱਧ ਦਾ ਅੰਤ ਜਰਮਨੀ ਦੀ ਹਾਰ ਅਤੇ ਵਰਸਾਏ ਦੀ ਸੰਧੀ ਦੇ ਨਾਲ ਹੋਇਆ ਸੀ। ਜਰਮਨੀ ਨੇ ਆਪਣੀ ਇੱਛਾ ਨਾਲ ਇਸ ਸੰਧੀ ਨੂੰ ਸਵੀਕਾਰ ਨਹੀਂ ਸੀ ਕੀਤਾ, ਬਲਕਿ ਇਹ ਸੰਧੀ ਉਸ 'ਤੇ ਥੋਪੀ ਗਈ ਸੀ। ਜਰਮਨੀ ਨੂੰ ਇੱਕ ਬਹੁਤ ਵੱਡੀ ਰਾਸ਼ੀ ਯੁੱਧ ਨੁਕਸਾਨ ਪੂਰਤੀ ਦੇ ਰੂਪ ਵਿੱਚ ਦੇਣੀ ਪਈ ਸੀ। ਆਪਾਂ ਪਹਿਲਾਂ ਪੜ੍ਹਿਆ ਸੀਗਾ ਵੀ ਜਰਮਨੀ ਨੂੰ ਪਤਾ ਨਹੀਂ ਕਿੰਨੇ ਕਰੋੜ ਸੀਗੇ ਵੀ ਉਹ ਦੇਣੇ ਸੀਗੇ ਉਹਨੂੰ, ਜਿਹੜਾ ਹੈ ਜੁਰਮਾਨਾ ਲਾਇਆ ਗਿਆ ਸੀਗਾ ਉਹਨੂੰ, ਬਹੁਤ ਵੱਡੀ ਰਕਮ ਸੀਗੀ ਉਹ, ਠੀਕ ਆ। ਅਤੇ ਉਸ ਦੀ ਸੈਨਿਕ ਸ਼ਕਤੀ ਨੂੰ ਵੀ ਕਮਜ਼ੋਰ ਬਣਾ ਦਿੱਤਾ ਗਿਆ ਸੀ। ਉਸ ਤੋਂ ਅਨੇਕਾਂ ਪ੍ਰਦੇਸ਼ ਅਤੇ ਬਸਤੀਆਂ ਖੋਹ ਲਈਆਂ ਗਈਆਂ ਸੀ। ਇਸ ਤੋਂ ਇਲਾਵਾ ਪੋਲੈਂਡ ਦੇ ਹਿੱਤ ਲਈ ਜਰਮਨੀ ਦੇ ਦੋ ਟੁਕੜੇ ਕਰ ਦਿੱਤੇ ਗਏ ਸੀ ਅਤੇ ਉਸ ਦੇ ਜਿਹੜੀ ਸਾਰ ਘਾਟੀ ਦੇ ਕੋਲਾ ਖੇਤਰਾਂ 'ਤੇ ਵੀ ਮਿੱਤਰ ਦੇਸ਼ਾਂ ਦਾ ਅਧਿਕਾਰ ਹੋ ਗਿਆ ਸੀ। ਮਤਲਬ ਉਹਦਾ ਜਿਹੜਾ ਬੜਾ ਨੁਕਸਾਨ ਹੋਇਆ ਸੀ ਜਰਮਨੀ ਦਾ ਇਸ ਵਰਸਾਏ ਦੀ ਸੰਧੀ ਦੇ ਵਿੱਚ। ਜਰਮਨੀ ਦੇ ਵਿੱਚ ਨਾਜ਼ੀ ਦਲ ਦਾ ਉਥਾਨ। ਹੁਣ ਪਹਿਲੀ ਗੱਲ ਤਾਂ ਇਹ ਸੀ ਵੀ ਜਰਮਨੀ ਜਿਹੜਾ ਹੈ ਉਹ ਵਰਸਾਏ ਦੀ ਸੰਧੀ ਤੋਂ ਖੁਸ਼ ਨਹੀਂ ਸੀਗਾ। ਫਿਰ ਉਸ ਤੋਂ ਬਾਅਦ ਕੀ ਹੋਇਆ? ਵਰਸਾਏ ਦੀ ਸੰਧੀ ਦੇ ਕਰਕੇ ਜਰਮਨੀ ਦੀ ਜਨਤਾ ਦੇ ਵਿੱਚ ਅਸੰਤੋਸ਼ ਫੈਲ ਗਿਆ, ਵੀ ਉਹ ਦੁਖੀ ਹੋ ਗਏ ਲੋਕ। ਵਾਈਮਰ ਗਣਤੰਤਰ ਇਸ ਸੰਧੀ ਦੇ ਅਪਮਾਨ ਨੂੰ ਨਾ ਨਾ ਧੋ ਸਕਿਆ। Hitler ਨੇ ਇਸ ਗੱਲ ਦਾ ਪੂਰਾ ਲਾਭ ਉਠਾਇਆ। ਸਿੱਟੇ ਵਜੋਂ ਜਰਮਨੀ ਦੇ ਵਿੱਚ ਨਾਜ਼ੀ ਦਲ ਦਾ ਉਥਾਨ ਹੋ ਗਿਆ। ਉੱਨੀ ਸੌ ਤੇਤੀ ਈਸਵੀ ਦੇ ਵਿੱਚ ਇਸ ਦਲ ਦਾ ਪ੍ਰਭਾਵ ਬੜਾ ਵੱਧ ਗਿਆ ਅਤੇ Hitler ਜਰਮਨੀ ਦਾ ਤਾਨਾਸ਼ਾਹ ਬਣ ਗਿਆ। ਸ਼ਕਤੀ ਦੇ ਹੱਥ ਵਿੱਚ ਆਉਂਦੇ ਹੀ ਉਸਨੇ ਸੰਧੀ ਦੀਆਂ ਧੱਜੀਆਂ ਉਡਾ ਦਿੱਤੀਆਂ। ਉਸਨੇ ਆਸਟਰੀਆ, ਸੁਡੇਟਨਲੈਂਡ ਅਤੇ ਚੈਕੋਸਲੋਵਾਕੀਆ 'ਤੇ ਅਧਿਕਾਰ ਕਰ ਲਿਆ। ਯੂਰਪੀ ਸ਼ਕਤੀਆਂ ਦੀ ਪਰਵਾਹ ਨਾ ਕਰਦੇ ਹੋਏ ਉਸਨੇ ਲਿਥੂਆਨੀਆ ਤੋਂ ਮੇਮਲ ਦਾ ਪ੍ਰਦੇਸ਼ ਖੋਹ ਲਿਆ ਅਤੇ ਉਸ ਦੀ ਇਸ ਨੀਤੀ ਨੇ ਦੂਜੇ ਮਹਾਂਯੁੱਧ ਨੂੰ ਜ਼ਰੂਰੀ ਕਰ ਦਿੱਤਾ। ਮਤਲਬ ਕਹਿਣ ਦਾ ਭਾਵ ਕੀ ਹੈਗਾ, ਮੇਨ ਕਾਰਨ ਇਹ ਸੀਗਾ ਕਿ Hitler ਦੀ ਲਾਲਸਾ ਜਾਂ ਫਿਰ ਜਰਮਨੀ ਦੇ ਨਾਲ ਜੋ ਅਨਿਆਂਪੂਰਨ ਵਰਤਾਓ ਹੋਇਆ ਸੀਗਾ, ਉਸ ਦੇ ਵਿਰੋਧ ਦੇ ਵਿੱਚ ਇਹ ਭਾਵਨਾ ਜੋ ਭੜਕੀ ਹੋਈ ਸੀ ਜਰਮਨੀ ਦੇ ਲੋਕਾਂ ਦੇ ਵਿੱਚ, ਉਹ ਜਿਹੜਾ ਹੈ ਦੂਜੇ ਮਹਾਂਯੁੱਧ ਦਾ ਮੁੱਖ ਕਾਰਨ ਸੀਗਾ। ਯੂਰਪੀ ਰਾਜਨੀਤੀ ਤੋਂ ਅਮਰੀਕਾ ਦਾ ਵੱਖ ਹੋਣਾ। ਪਹਿਲੇ ਮਹਾਂਯੁੱਧ ਤੋਂ ਬਾਅਦ ਅਮਰੀਕਾ ਯੂਰਪ ਦੀ ਰਾਜਨੀਤੀ ਤੋਂ ਵੱਖ ਹੋ ਗਿਆ ਸੀ। ਯੂਰਪੀ ਸ਼ਕਤੀਆਂ ਨੇ ਇਸ ਗੱਲ ਦਾ ਲਾਭ ਉਠਾਇਆ ਅਤੇ ਆਪਸ ਆਪਣੀ ਮਨਮਰਜ਼ੀ ਕਰਨ ਲੱਗੀਆਂ। ਅਮਰੀਕਾ ਦੇ ਯੂਰਪ ਦੀ ਰਾਜਨੀਤੀ ਤੋਂ ਵੱਖ ਹੋਣ ਦਾ Hitler ਨੇ ਵੀ ਪੂਰਾ ਲਾਭ ਉਠਾਇਆ। ਇਸ ਤਰ੍ਹਾਂ ਅਮਰੀਕਾ ਦਾ ਯੂਰਪੀ ਰਾਜਨੀਤੀ ਤੋਂ ਵੱਖ ਹੋਣਾ ਵੀ ਦੂਜੇ ਮਹਾਂਯੁੱਧ ਦਾ ਇੱਕ ਪ੍ਰਮੁੱਖ ਕਾਰਨ ਸੀਗਾ।
ਕਿਉਂਕਿ ਫਿਰ ਜਦੋਂ ਅਮਰੀਕਾ ਸੀਗਾ ਉਹਨਾਂ ਦੇ ਨਾਲ ਤਾਂ ਫਿਰ ਉਹ ਮਨ ਮਰਜ਼ੀ ਨਹੀਂ ਸੀ ਕਰ ਸਕਦੇ ਬਾਕੀ ਦੇਸ਼ ਸੀਗੇ ਜਿਹੜੇ। ਅਤੇ ਅੰਤਰਰਾਸ਼ਟਰੀ ਆਰਥਿਕ ਮਹਾਮੰਦੀ। ਉੱਨੀ ਸੌ ਉਣੱਤੀ ਦੀ ਆਰਥਿਕ ਮਹਾਮੰਦੀ ਨੇ ਵਿਸ਼ਵ ਦੇ ਹਰੇਕ ਦੇਸ਼ ਨੂੰ ਆਪਣੀ ਲਪੇਟ ਵਿੱਚ ਲਿਆ। ਇਸ ਕਰਕੇ ਯੂਰਪ ਦੇ ਪ੍ਰਮੁੱਖ ਦੇਸ਼ਾਂ ਨੂੰ ਭਾਰੀ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੇ ਸਾਹਮਣੇ ਕਾਰਖਾਨਿਆਂ ਵਿੱਚ ਤਿਆਰ ਮਾਲ ਨੂੰ ਵੇਚਣ ਦੀ ਸਮੱਸਿਆ ਸੀ। ਉਹ ਆਪਣੇ ਮਾਲ ਦੇ ਲਈ ਕਈ ਮੰਡੀਆਂ ਚਾਹੁੰਦੇ ਸੀ। ਆਪਣੇ ਇਸ ਉਦੇਸ਼ ਨੂੰ ਪੂਰਾ ਕਰਨ ਦੇ ਲਈ ਕੁਝ ਦੇਸ਼ਾਂ ਦੀਆਂ ਸਰਕਾਰਾਂ ਨੇ ਜ਼ਬਰਦਸਤੀ ਬਸਤੀਆਂ ਪ੍ਰਾਪਤ ਕਰਨ ਦਾ ਫੈਸਲਾ ਕੀਤਾ। ਹੁਣ ਬਸਤੀਆਂ ਕਿਵੇਂ, ਮਤਲਬ ਵੀ ਜਿਵੇਂ ਆਪਾਂ ਕੋਈ ਮੰਡੀ ਹੁੰਦੀ ਆ ਲੈਣੀ ਆ ਨਾ, ਜਾਂ ਆਪਣਾ ਸਮਾਨ ਵੇਚਣਾ ਹੈ ਨਾ, ਤਾਂ ਫਿਰ ਉਹਦੇ ਲਈ ਥਾਂ ਹੋਣੀ ਚਾਹੀਦੀ ਆ। ਤਾਂ ਇਸ ਤਰ੍ਹਾਂ ਉਹਨਾਂ ਨੇ ਬਸਤੀਆਂ ਨੂੰ ਪ੍ਰਾਪਤ ਕਰਨ ਦਾ ਫੈਸਲਾ ਕਰ ਲਿਆ ਅਤੇ ਇਸ ਕਰਕੇ ਦੂਜੇ ਮਹਾਂਯੁੱਧ ਦਾ ਵਾਤਾਵਰਨ ਤਿਆਰ ਹੋ ਗਿਆ। ਰਾਸ਼ਟਰੀ ਭਾਵਨਾ ਦਾ ਉਥਾਨ। ਪਹਿਲੇ ਮਹਾਂਯੁੱਧ ਵਿੱਚ ਹੋਏ ਭਾਰੀ ਵਿਨਾਸ਼ ਦੇ ਬਾਅਦ ਵਿਸ਼ਵ ਦੇ ਪ੍ਰਮੁੱਖ ਨੇਤਾਵਾਂ ਨੇ ਇਸ ਗੱਲ 'ਤੇ ਜ਼ੋਰ ਦਿੱਤਾ ਕਿ ਵਿਸ਼ਵ ਵਿੱਚ ਸਥਾਈ ਸ਼ਾਂਤੀ ਦੀ ਸਥਾਪਨਾ ਸਥਾਪਨਾ ਦੇ ਲਈ ਅੰਤਰਰਾਸ਼ਟਰੀ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ। ਪਰੰਤੂ ਉੱਨੀ ਸੌ ਉਣੱਤੀ ਦੇ ਵਿੱਚ ਆਈ ਵਿਸ਼ਵ ਵਿਆਪੀ ਆਰਥਿਕ ਮੰਦੀ ਨੇ ਅੰਤਰਰਾਸ਼ਟਰੀ ਦੀ ਭਾਵਨਾ ਦੇ ਜੋਸ਼ ਨੂੰ ਠੰਡਾ ਕਰ ਦਿੱਤਾ ਅਤੇ ਹਰੇਕ ਦੇਸ਼ ਨੇ ਆਪਣੇ ਆਰਥਿਕ ਹਿੱਤਾਂ ਦੀ ਸੁਰੱਖਿਆ ਦੇ ਲਈ ਸੰਰਖਣ ਦੀ ਨੀਤੀ ਅਪਣਾ ਲਈ। ਅਤੇ ਇਟਲੀ ਦੇ ਵਿੱਚ ਮੁਸੋਲੀਨੀ ਅਤੇ ਜਰਮਨੀ ਦੇ ਵਿੱਚ Hitler ਨੇ ਰਾਸ਼ਟਰਵਾਦ ਨੂੰ ਬੜਾਵਾ ਦੇਣ ਦੇ ਬੜੇ ਯਤਨ ਕੀਤੇ ਅਤੇ ਇਹ ਯਤਨ ਸੀਗੇ ਜਿਹੜੇ ਉਹ ਵੀ ਕਈ ਕੁਛ ਗੱਲਾਂ ਦੇ ਵਿੱਚ ਦੇਖਿਆ ਜਾਵੇ ਤਾਂ ਦੂਸਰੇ ਮਹਾਂਯੁੱਧ ਦਾ ਕਾਰਨ ਬਣੇ ਸੀਗੇ। ਨਿਸ਼ਸਤਰੀਕਰਨ ਦੀ ਅਸਫਲਤਾ। ਉੱਨੀ ਸੌ ਉੱਨੀ ਦੀ ਵਰਸਾਏ ਦੀ ਸੰਧੀ ਦੇ ਅਨੁਸਾਰ ਇਹ ਨਿਸ਼ਚਿਤ ਹੋਇਆ ਸੀ ਕਿ ਸਾਰੇ ਰਾਸ਼ਟਰ ਨਿਸ਼ਸਤਰੀਕਰਨ ਦੀ ਨੀਤੀ ਦਾ ਪਾਲਣ ਕਰਨਗੇ। ਮਿੱਤਰ ਰਾਸ਼ਟਰਾਂ ਨੇ ਜਰਮਨੀ ਅਤੇ ਉਸਦੇ ਸਹਿਯੋਗੀ ਦੇਸ਼ਾਂ ਦੇ, ਜਿਹੜੇ ਕਿ ਪਹਿਲੇ ਵਿਸ਼ਵ ਯੁੱਧ ਦੇ ਵਿੱਚ ਹਾਰ ਗਏ ਸੀ, ਉਹਨਾਂ ਨੂੰ ਨਿਸ਼ਸਤਰੀਕਰਨ ਦੀਆਂ ਸ਼ਰਤਾਂ ਦਾ ਸਖਤੀ ਨਾਲ ਪਾਲਣ ਕਰਾਇਆ, ਪਰੰਤੂ ਦੂਜੇ ਪਾਸੇ ਉਹ ਖੁਦ ਇਸ ਸ਼ਰਤ ਨੂੰ ਮੰਨਣ ਲਈ ਤਿਆਰ ਨਹੀਂ ਸੀਗੇ ਹੋਏ। ਉਹਨਾਂ ਨੇ ਆਪਣੇ ਹਥਿਆਰਾਂ ਵਿੱਚ ਵਾਧਾ ਕਰਨ ਦੇ ਕੰਮ ਨੂੰ ਜਾਰੀ ਰੱਖਿਆ। ਸਿੱਟੇ ਵਜੋਂ ਵੱਖ-ਵੱਖ ਦੇਸ਼ਾਂ ਦੇ ਵਿੱਚ ਹਥਿਆਰਾਂ ਦੇ ਨਿਰਮਾਣ ਦੀ ਜਿਹੜੀ ਦੌੜ ਲੱਗੀ ਹੋਈ ਸੀ, ਉਸ ਨੇ ਦੂਜੇ ਵਿਸ਼ਵ ਯੁੱਧ ਨੂੰ ਜ਼ਰੂਰੀ ਬਣਾ ਦਿੱਤਾ ਸੀ। ਰਾਸ਼ਟਰ ਸੰਘ ਦੀ ਕਮਜ਼ੋਰੀ। ਰਾਸ਼ਟਰ ਸੰਘ ਦੀ ਸਥਾਪਨਾ ਉੱਨੀ ਸੌ ਵੀਹ ਈਸਵੀ ਦੇ ਵਿੱਚ ਕੀਤੀ ਗਈ ਸੀ, ਪਰੰਤੂ ਇਹ ਸੰਸਥਾ ਆਪਣੇ ਇਹਨਾਂ ਉਦੇਸ਼ਾਂ ਨੂੰ ਪੂਰਾ ਨਹੀਂ ਕਰ ਸਕੀ। ਇਸ ਦਾ ਇੱਕ ਵੱਡਾ ਕਾਰਨ ਇਹ ਸੀਗਾ ਕਿ ਇਸ ਦੇ ਕੋਲ ਆਪਣੀ ਕੋਈ ਸੈਨਾ ਨਹੀਂ ਸੀ। ਇਸ ਦਾ ਸਿੱਟਾ ਇਹ ਨਿਕਲਿਆ ਕਿ ਉਹ ਨਾ ਤਾਂ ਉਹ ਆਪਣੇ ਕਿਸੇ ਫੈਸਲੇ ਨੂੰ ਲਾਗੂ ਕਰਵਾ ਸਕਦੀ ਸੀ ਅਤੇ ਨਾ ਹੀ ਹਮਲਾਵਰ ਦੇਸ਼ਾਂ ਦੇ ਵਿਰੁੱਧ ਕੋਈ ਕਾਰਵਾਈ ਕਰ ਸਕਦੀ ਸੀ। ਰਾਸ਼ਟਰ ਸੰਘ ਇਸ ਲਈ ਵੀ ਅਸਫਲ ਹੋਇਆ ਕਿਉਂਕਿ ਇਸ ਦੇ ਮੈਂਬਰ ਇਸ ਨੂੰ ਪੂਰਾ ਸਹਿਯੋਗ ਨਹੀਂ ਸੀ ਦੇ ਰਹੇ। ਜਾਪਾਨ ਦੀ ਸਾਮਰਾਜਵਾਦੀ ਨੀਤੀ। ਜਾਪਾਨ ਦੀ ਸਾਮਰਾਜਵਾਦੀ ਨੀਤੀ ਵੀ ਦੂਜੇ ਵਿਸ਼ਵ ਯੁੱਧ ਦਾ ਕਾਰਨ ਸੀਗੀ। ਜਾਪਾਨ ਦੇ ਵਿੱਚ ਸੈਨਿਕਵਾਦ ਦੀ ਭਾਵਨਾ ਬਹੁਤ ਤੇਜ਼ੀ ਨਾਲ ਵਧੀ। ਜਨਸੰਖਿਆ, ਉਦਯੋਗ ਅਤੇ ਵਪਾਰ ਵਿੱਚ ਵਾਧੇ ਨੇ ਜਾਪਾਨ ਦੇ ਰਾਸ਼ਟਰ ਪ੍ਰੇਮੀਆਂ ਦੇ ਮਨ ਦੇ ਵਿੱਚ ਇਹ ਵਿਸ਼ਵਾਸ ਪੈਦਾ ਕਰ ਦਿੱਤਾ ਕਿ ਜਾਪਾਨ ਵਿਸ਼ਵ ਦੇ ਰੰਗਮੰਚ 'ਤੇ ਇੱਕ ਮਹੱਤਵ ਮਹੱਤਵਪੂਰਨ ਜਿਹੜੀ ਭੂਮਿਕਾ ਹੈ ਉਹ ਨਿਭਾ ਸਕਦਾ ਹੈ। ਜਾਪਾਨ ਦੇ ਸੈਨਿਕ ਨੇਤਾ ਇਸ ਗੱਲ 'ਤੇ ਜ਼ੋਰ ਦੇਣ ਲੱਗੇ ਕਿ ਜਾਪਾਨ ਨੂੰ ਮੰਡੀਆਂ ਅਤੇ ਬਸਤੀਆਂ ਦੀ ਪ੍ਰਾਪਤੀ ਦੇ ਲਈ ਉਸ ਨੂੰ ਹੋਰ ਦੇਸ਼ਾਂ ਦੇ ਨਾਲ ਯੁੱਧ ਕਰਨਾ ਪਵੇਗਾ। ਜਾਪਾਨ ਤਦ ਤੱਕ ਆਪਣਾ ਸਾਮਰਾਜ ਸਥਾਪਿਤ ਕਰ ਨਹੀਂ ਕਰ ਸਕੇਗਾ ਜਦੋਂ ਤੱਕ ਉਹ ਇੱਕ ਸ਼ਕਤੀਸ਼ਾਲੀ ਦੇਸ਼ ਨਹੀਂ ਬਣ ਜਾਂਦਾ। ਅਖੀਰ ਉਸਨੇ ਵਾਸ਼ਿੰਗਟਨ ਕਾਨਫਰੰਸ ਦੇ ਵਿੱਚ ਕੀਤੇ ਗਏ ਸਮਝੌਤੇ ਦਾ ਉਲੰਘਣ ਕਰਕੇ ਨਵੇਂ ਯੁੱਧ ਦੇ ਲਈ ਹਥਿਆਰ ਬਣਾਉਣੇ ਸ਼ੁਰੂ ਕਰ ਦਿੱਤੇ ਸੀਗੇ।
ਦੋ ਵਿਰੋਧੀ ਸੈਨਿਕ ਗੁੱਟਾਂ ਦਾ ਉਥਾਨ, ਜੋ ਅਗਲਾ ਕਾਰਨ ਸੀਗਾ ਦੂਸਰੇ ਵਿਸ਼ਵ ਯੁੱਧ ਦਾ। ਪਹਿਲੇ ਮਹਾਯੁੱਧ ਦੀ ਤਰ੍ਹਾਂ ਦੂਜੇ ਮਹਾਯੁੱਧ ਤੋਂ ਪਹਿਲਾਂ ਵੀ ਯੂਰਪ ਦੇ ਵਿਰੋਧੀ ਸੈਨਿਕ ਗੁੱਟਾਂ ਦੋ ਵਿਰੋਧੀ ਸੈਨਿਕ ਗੁੱਟਾਂ ਦੇ ਵਿੱਚ ਵੰਡਿਆ ਗਿਆ ਸੀ। Hitler ਨੇ ਆਪਣੀ ਸਥਿਤੀ ਨੂੰ ਮਜ਼ਬੂਤ ਕਰਨ ਦੇ ਲਈ ਗੁੱਟਬੰਦੀ ਦਾ ਸਹਾਰਾ ਲਿਆ। ਜਦੋਂ ਇਟਲੀ ਨੇ ਐਲ ਐਬੀਸੀਨੀਆ 'ਤੇ ਹਮਲਾ ਕੀਤਾ ਤਾਂ ਇੰਗਲੈਂਡ ਅਤੇ ਫਰਾਂਸ ਨੇ ਉਸ ਦਾ ਵਿਰੋਧ ਕੀਤਾ, ਪਰੰਤੂ Hitler ਨੇ ਇਟਲੀ ਦੇ ਨਾਲ ਹਮਦਰਦੀ ਪ੍ਰਗਟ ਕਰਕੇ ਅਤੇ ਸੈਨਿਕ ਸਹਾਇਤਾ ਦਾ ਵਚਨ ਦੇ ਕੇ ਮੁਸੋਲਿਨੀ ਨੂੰ ਆਪਣੇ ਵੱਲ ਖਿੱਚ ਲਿਆ। ਇਸ ਤਰ੍ਹਾਂ ਉਹਨਾਂ ਵਿਚਕਾਰ ਉੱਨੀ ਸੌ ਛੱਤੀ ਦੀ ਈਸਵੀ ਵਿੱਚ ਇੱਕ ਸੰਧੀ ਹੋਈ, ਜੋ ਰੋਮਨ ਰੋਮ ਬਰਲਿਨ ਧੁਰੀ ਦੇ ਨਾਂ ਨਾਲ ਪ੍ਰਸਿੱਧ ਹੈ। ਦੂਜੇ ਪਾਸੇ ਰੂਸ ਅਤੇ ਜਾਪਾਨ ਦੀ ਆਪਸ ਵਿੱਚ ਅਣਬਣ ਸੀ। ਜਾਪਾਨ ਵੀ ਰੂਸ ਦਾ ਦੁਸ਼ਮਣ ਸੀ। ਇਸ ਲਈ ਛ ਪੱਚੀ ਨਵੰਬਰ ਉੱਨੀ ਸੌ ਛੱਤੀ ਨੂੰ ਜਰਮਨੀ ਅਤੇ ਜਾਪਾਨ ਦਾ ਰੂਸ ਦੇ ਵਿਰੁੱਧ ਇੱਕ ਸਮਝੌਤਾ ਹੋ ਗਿਆ। ਉੱਨੀ ਸੌ ਸੈਂਤੀ ਈਸਵੀ ਦੇ ਵਿੱਚ ਇਟਲੀ ਵਿੱਚ ਵੀ ਇਟਲੀ ਵਿੱਚ ਇਸ ਵਿੱਚ ਸ਼ਾਮਲ ਹੋ ਗਿਆ। ਇਸ ਤਰ੍ਹਾਂ ਰੋਮ ਬਰਲਿਨ ਟੋਕੀਓ ਧੁਰੀ ਪੂਰੀ ਹੋ ਗਈ। ਤਤਕਾਲੀਨ ਕਾਰਨ। Hitler ਦੁਆਰਾ ਪੋਲੈਂਡ 'ਤੇ ਹਮਲਾ ਦੂਜੇ ਮਹਾਯੁੱਧ ਦਾ ਤਤਕਾਲੀਨ ਕਾਰਨ ਬਣਿਆ। Hitler ਨੇ ਪੋਲੈਂਡ ਨੂੰ ਡੇਨਜ਼ਿੰਗ ਦਾ ਪ੍ਰਦੇਸ਼, ਜੋ ਪਹਿਲੇ ਵਿਸ਼ਵ ਯੁੱਧ ਦੇ ਵਿੱਚ ਯੁੱਧ ਤੋਂ ਬਾਅਦ ਜਰਮਨੀ ਤੋਂ ਲੈ ਕੇ ਪੋਲੈਂਡ ਨੂੰ ਦੇ ਦਿੱਤਾ ਗਿਆ ਸੀ, ਵਾਪਸ ਕਰਨ ਦੀ ਮੰਗ ਕੀਤੀ। ਪੋਲੈਂਡ ਨੇ ਡੇਨਜ਼ਿੰਗ ਦਾ ਪ੍ਰਦੇਸ਼ ਜਰਮਨੀ ਨੂੰ ਵਾਪਸ ਕਰਨ ਤੋਂ ਮਨਾ ਕਰ ਦਿੱਤਾ ਅਤੇ ਇਸ ਲਈ Hitler ਨੇ ਇੱਕ ਸਤੰਬਰ ਉੱਨੀ ਸੌ ਉਨਤਾਲੀ ਈਸਵੀ ਨੂੰ ਪੋਲੈਂਡ 'ਤੇ ਹਮਲਾ ਕਰ ਦਿੱਤਾ। ਬ੍ਰਿਟੇਨ ਅਤੇ ਫਰਾਂਸ ਨੇ Hitler ਨੂੰ ਪੋਲੈਂਡ ਤੋਂ ਆਪਣੀਆਂ ਸੈਨਾਵਾਂ ਜਲਦੀ ਵਾਪਸ ਕੱਢਣ ਦੀ ਚੇਤਾਵਨੀ ਦਿੱਤੀ। Hitler ਨੇ ਇਸ ਚੇਤਾਵਨੀ ਦੀ ਕੋਈ ਪਰਵਾਹ ਨਾ ਕੀਤੀ। ਇਸ ਲਈ ਤਿੰਨ ਸਤੰਬਰ ਉੱਨੀ ਸੌ ਉਨਤਾਲੀ ਨੂੰ ਬ੍ਰਿਟੇਨ ਅਤੇ ਫਰਾਂਸ ਨੇ Hitler ਦੇ ਵਿਰੁੱਧ ਯੁੱਧ ਦੀ ਘੋਸ਼ਣਾ ਕਰਕੇ ਦੂਜੇ ਮਹਾਯੁੱਧ ਦਾ ਆਰੰਭ ਕਰ ਦਿੱਤਾ। ਅਤੇ ਹੁਣ ਦੂਜਾ ਮਹਾਯੁੱਧ ਹੋ ਗਿਆ ਅਤੇ ਉਸ ਤੋਂ ਬਾਅਦ ਉਹਦੇ ਸਿੱਟੇ ਕਿਹੜੇ ਕਿਹੜੇ ਨਿਕਲੇ, ਉਹ ਦੇਖਦੇ ਹਾਂ ਆਪਾਂ। ਦੂਜੇ ਮਹਾਯੁੱਧ ਦੇ ਪ੍ਰਭਾਵ, ਉਸਦੇ ਸਿੱਟੇ ਜਾਂ ਫਿਰ ਇਹਦੇ ਸਿੱਟਿਆਂ ਦਾ ਸੰਖੇਪ ਵਿੱਚ ਵਰਣਨ, ਕਿਸੇ ਰੂਪ ਦੇ ਵਿੱਚ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ ਅਤੇ ਉੱਤਰ ਇਹੀ ਆ ਕਿ ਪਹਿਲਾ ਹੈ ਜਾਨ ਅਤੇ ਮਾਲ ਨੂੰ ਭਾਰੀ ਹਾਨੀ। ਦੂਜਾ ਵਿਸ਼ਵ ਯੁੱਧ ਹੁਣ ਤੱਕ ਦੇ ਮਾਨਵ ਇਤਿਹਾਸ ਦਾ ਸਭ ਤੋਂ ਵਿਨਾਸ਼ਕਾਰੀ ਯੁੱਧ ਸੀਗਾ। ਮਨੁੱਖੀ ਹਾਨੀ ਤੋਂ ਇਲਾਵਾ ਅਨੇਕਾਂ ਦੇਸ਼ਾਂ ਦੇ ਆਰਥਿਕ ਅਤੇ ਮੌਲਿਕ ਸਾਧਨ ਬੁਰੀ ਤਰ੍ਹਾਂ ਨੁਕਸਾਨੇ ਗਏ। ਯੁੱਧ ਸਮੱਗਰੀ ਅਤੇ ਸੈਨਿਕਾਂ 'ਤੇ ਖਰਬਾਂ ਡਾਲਰ ਖਰਚ ਕੀਤੇ ਗਏ। ਯੁੱਧ ਦੇ ਦੌਰਾਨ ਬਹੁਤ ਸਾਰੇ ਨਗਰ ਬੰਬਬਾਰੀ ਦੇ ਵਿੱਚ ਲਗਭਗ ਪੂਰੀ ਤਰ੍ਹਾਂ ਨਸ਼ਟ ਹੋ ਗਏ। ਉਦਯੋਗ ਅਤੇ ਵਪਾਰ ਨੂੰ ਬਹੁਤ ਹਾਨੀ ਹੋਈ। ਲੱਖਾਂ ਏਕੜ ਖੇਤੀਯੋਗ ਭੂਮੀ ਬੰਜਰ ਬਣ ਗਈ। ਜਰਮਨੀ ਦੇ ਉੱਤੇ ਪ੍ਰਭਾਵ। ਇਸ ਯੁੱਧ ਤੋਂ ਪਹਿਲਾਂ ਜਰਮਨੀ ਵਿਸ਼ਵ ਦੀਆਂ ਪ੍ਰਮੁੱਖ ਸ਼ਕਤੀਆਂ ਦੇ ਵਿੱਚੋਂ ਇੱਕ ਬਣ ਗਿਆ ਸੀ। ਯੁੱਧ ਤੋਂ ਬਾਅਦ ਜਰਮਨੀ ਤੋਂ ਉਹ ਸਾਰੇ ਪ੍ਰਦੇਸ਼ ਖੋਹ ਲਏ ਗਏ ਜਿਹੜੇ Hitler ਦੇ ਸ਼ਾਸਨ ਕਾਲ ਵਿੱਚ ਉਸਨੇ ਜਿੱਤੇ ਸੀਗੇ। ਬਾਕੀ ਜਰਮਨੀ ਦੇ ਚਾਰ ਭਾਗ ਕਰ ਦਿੱਤੇ ਗਏ ਅਤੇ ਉਸ ਨੂੰ ਸੋਵੀਅਤ ਸੰਘ, ਸੰਯੁਕਤ ਰਾਜ ਅਮਰੀਕਾ, ਬ੍ਰਿਟੇਨ ਅਤੇ ਫਰਾਂਸ ਵਿੱਚ ਵੰਡ ਦਿੱਤਾ ਗਿਆ। ਹੁਣ ਕਹਿਣ ਦਾ ਭਾਵ ਕੀ ਹੈਗਾ ਵੀ ਜਰਮਨੀ ਨੂੰ ਬੜਾ ਨੁਕਸਾਨ ਹੋਇਆ ਇਸ ਯੁੱਧ ਦਾ। ਜਰਮਨੀ ਦੀ ਰਾਜਧਾਨੀ ਬਰਲਿਨ 'ਤੇ ਚਾਰਾਂ ਸ਼ਕਤੀਆਂ ਦਾ ਸਾਂਝਾ ਅਧਿਕਾਰ ਹੋ ਗਿਆ। ਇਸ ਤਰ੍ਹਾਂ ਪੂਰੇ ਜਰਮਨੀ 'ਤੇ ਮਿੱਤਰ ਰਾਸ਼ਟਰਾਂ ਦਾ ਅਧਿਕਾਰ ਹੋ ਗਿਆ। ਜਰਮਨੀ ਦੀ ਸੈਨਿਕ ਸੰਖਿਆ ਬੜੀ ਸੀਮਤ ਕਰ ਦਿੱਤੀ ਗਈ ਅਤੇ ਉਸ ਦੀ ਯੁੱਧ ਸਮੱਗਰੀ ਨੂੰ ਨਸ਼ਟ ਕਰ ਦਿੱਤਾ ਗਿਆ। ਇਟਲੀ ਦੇ ਉੱਤੇ ਪ੍ਰਭਾਵ। ਦੂਜਾ ਵਿਸ਼ਵ ਯੁੱਧ ਇਟਲੀ ਦੇ ਲਈ ਵੀ ਬਹੁਤ ਹਾਨੀਕਾਰਕ ਸਿੱਧ ਹੋਇਆ। ਯੁੱਧ ਤੋਂ ਪਹਿਲਾਂ ਮੁਸੋਲਿਨੀ ਨੇ ਇਸ ਨੂੰ ਵਿਸ਼ਵ ਦਾ ਇੱਕ ਸ਼ਕਤੀਸ਼ਾਲੀ ਰਾਜ ਬਣਾ ਦਿੱਤਾ ਸੀ।
ਪਰੰਤੂ ਦੂਜੇ ਵਿਸ਼ਵ ਯੁੱਧ ਦੇ ਵਿੱਚ ਹਾਰ ਹੋ ਜਾਣ ਕਰਕੇ ਉਸ ਤੋਂ ਸਾਰੇ ਅਫਰੀਕੀ ਬਸਤੀਆਂ, ਜਿਨ੍ਹਾਂ ਦੇ ਵਿੱਚ ਲੀਬੀਆ, ਇਥੋਪੀਆ, ਸੋਮਾਲੀਲੈਂਡ, ਐਰੀਟਰੀਆ ਆਦਿ ਸ਼ਾਮਲ ਸੀਗੇ, ਉਹ ਖੋਹ ਲਈਆਂ ਗਈਆਂ। ਇਸ ਤੋਂ ਇਲਾਵਾ ਉਸ ਨੂੰ ਆਪਣੇ ਕੁਝ ਪ੍ਰਦੇਸ਼ ਫਰਾਂਸ, ਯੂਨਾਨ ਅਤੇ ਯੂਗੋਸਲਾਵੀਆ ਨੂੰ ਦੇਣੇ ਪਏ। ਉਸ ਨੂੰ ਯੁੱਧ ਦੀ ਨੁਕਸਾਨ ਪੂਰਤੀ ਦੇ ਰੂਪ ਦੇ ਵਿੱਚ ਭਾਰੀ ਧਨ ਰਾਸ਼ੀ ਦੇਣ ਨੂੰ ਮਨਜ਼ੂਰ ਕੀਤਾ ਗਿਆ ਮਜਬੂਰ ਕੀਤਾ ਗਿਆ। ਮਤਲਬ ਇਟਲੀ ਦੇ ਵਿੱਚ ਉੱਤੇ ਵੀ ਇਸ ਯੁੱਧ ਦਾ ਬੜਾ ਮਾੜਾ ਪ੍ਰਭਾਵ ਪਿਆ ਸੀਗਾ। ਜਾਪਾਨ ਦੇ ਉੱਤੇ ਪ੍ਰਭਾਵ। ਦੂਜੇ ਵਿਸ਼ਵ ਯੁੱਧ ਦੇ ਵਿੱਚ ਜਾਪਾਨ ਨੂੰ ਬਹੁਤ ਜ਼ਿਆਦਾ ਹਾਨੀ ਹੋਈ। ਯੁੱਧ ਤੋਂ ਪਹਿਲਾਂ ਉਹ ਏਸ਼ੀਆ ਦੀ ਇੱਕ ਪ੍ਰਮੁੱਖ ਸਾਮਰਾਜਵਾਦੀ ਸ਼ਕਤੀ ਸੀਗੀ। ਯੁੱਧ ਤੋਂ ਦੇ ਦੌਰਾਨ ਸੰਯੁਕਤ ਰਾਜ ਅਮਰੀਕਾ ਨੇ ਜਾਪਾਨ ਦੇ ਦੋ ਸ਼ਹਿਰਾਂ ਹੀਰੋਸ਼ੀਮਾ ਅਤੇ ਨਾਗਾਸਾਕੀ 'ਤੇ ਦੋ ਐਟਮ ਬੰਬ ਸੁੱਟੇ ਅਤੇ ਉਹਨਾਂ ਨੂੰ ਪੂਰਨ ਰੂਪ ਦੇ ਵਿੱਚ ਨਸ਼ਟ ਕਰ ਦਿੱਤਾ। ਯੁੱਧ ਦੇ ਵਿੱਚ ਹਾਰ ਹੋਣ ਦੇ ਕਾਰਨ ਉਸ ਨੂੰ ਬਹੁਤ ਕਮਜ਼ੋਰ ਬਣਾ ਦਿੱਤਾ ਗਿਆ। ਯੁੱਧ ਤੋਂ ਬਾਅਦ ਕਈ ਸਾਲਾਂ ਤੱਕ ਮਿੱਤਰ ਰਾਸ਼ਟਰਾਂ ਵੱਲੋਂ ਅਮਰੀਕਾ ਦਾ ਜਨਰਲ ਮੈਕਾਰਥਰ ਜਾਪਾਨ 'ਤੇ ਸ਼ਾਸਨ ਕਰਦਾ ਰਿਹਾ। ਉੱਨੀ ਸੌ ਇਕਵੰਜਾ ਦੇ ਵਿੱਚ ਮਿੱਤਰ ਰਾਸ਼ਟਰਾਂ ਨੇ ਜਾਪਾਨ ਦੇ ਨਾਲ ਸੰਧੀ ਕਰਕੇ ਉਸ ਤੋਂ ਉਸਦੇ ਸਾਰੇ ਪ੍ਰਦੇਸ਼ ਖੋਹ ਲਏ, ਜੋ ਉਸਨੇ ਹੋਰ ਦੇਸ਼ਾਂ ਨੂੰ ਜਦੋਂ ਜਿੱਤੇ ਸੀਗੇ। ਉੱਨੀ ਸੌ ਬਵੰਜਾ ਦੇ ਵਿੱਚ ਜਾਪਾਨ ਦੇ ਵਿੱਚ ਮਿੱਤਰ ਰਾਸ਼ਟਰਾਂ ਦਾ ਸ਼ਾਸਨ ਸਮਾਪਤ ਕਰ ਦਿੱਤਾ ਗਿਆ। ਫਰਾਂਸ ਅਤੇ ਇੰਗਲੈਂਡ 'ਤੇ ਪ੍ਰਭਾਵ। ਦੂਜੇ ਵਿਸ਼ਵ ਯੁੱਧ ਤੋਂ ਪਹਿਲਾਂ ਫਰਾਂਸ ਅਤੇ ਇੰਗਲੈਂਡ ਕਾਫੀ ਸ਼ਕਤੀਸ਼ਾਲੀ ਦੇਸ਼ ਸੀਗੇ। ਦੂਜੇ ਵਿਸ਼ਵ ਯੁੱਧ ਦੇ ਵਿੱਚ ਇਹ ਦੋਵੇਂ ਜੇਤੂ ਹੋਏ ਸਨ, ਪਰੰਤੂ ਯੁੱਧ ਦੇ ਦੌਰਾਨ ਇਹਨਾਂ ਦੋਹਾਂ ਨੂੰ ਭਾਰੀ ਨੁਕਸਾਨ ਉਠਾਉਣਾ ਪਿਆ ਸੀ। ਉਹਨਾਂ ਨੇ ਅਨੇਕਾਂ ਨਗਰ, ਉਦਯੋਗਿਕ ਕੇਂਦਰ ਨਸ਼ਟ ਕਰ ਦਿੱਤੇ ਗਏ, ਲੱਖਾਂ ਦੀ ਲੱਖਾਂ ਲੋਕਾਂ ਦੀ ਮੌਤ ਹੋ ਗਈ ਅਤੇ ਲੱਖਾਂ ਲੋਕ ਜ਼ਖਮੀ ਹੋ ਗਏ। ਇਸ ਕਰਕੇ ਉਹਨਾਂ ਦੀ ਆਰਥਿਕ ਸਥਿਤੀ ਨੂੰ ਭਾਰੀ ਧੱਕਾ ਲੱਗਿਆ। ਸੰਯੁਕਤ ਰਾਜ ਅਮਰੀਕਾ ਦਾ ਵਿਸ਼ਵ ਦੀ ਮਹਾਨ ਸ਼ਕਤੀ ਦੇ ਰੂਪ ਵਿੱਚ ਉਥਾਨ ਹੋਣਾ। ਹੁਣ ਦੂਜੇ ਵਿਸ਼ਵ ਯੁੱਧ ਦੇ ਸਿੱਟੇ ਵਜੋਂ ਸੰਯੁਕਤ ਰਾਜ ਅਮਰੀਕਾ ਦਾ ਵਿਸ਼ਵ ਦੀ ਸਭ ਤੋਂ ਮਹਾਨ ਸ਼ਕਤੀ ਦੇ ਰੂਪ ਵਿੱਚ ਉਥਾਨ ਹੋ ਗਿਆ। ਮਿੱਤਰ ਰਾਸ਼ਟਰਾਂ ਦੀ ਜਿੱਤ ਦੇ ਵਿੱਚ ਉਸ ਦਾ ਅਸਾਧਾਰਨ ਅਤੇ ਬਹੁਮੁੱਲਾ ਯੋਗਦਾਨ ਸੀਗਾ। ਉਸ ਦੇ ਦੁਆਰਾ ਕੀਤੇ ਗਏ ਐਟਮ ਬੰਬਾਂ ਦੇ ਪ੍ਰਯੋਗ ਨੇ ਉਸ ਦਾ ਵਿਸ਼ਵ ਦੇ ਵਿੱਚ ਸਰਵਉੱਚ ਸੈਨਿਕ ਸ਼ਕਤੀ ਹੋਣ ਦਾ ਪ੍ਰਮਾਣ ਦੇ ਦਿੱਤਾ ਸੀ। ਯੂਰਪੀ ਦੇਸ਼ਾਂ ਦੇ ਮੁਕਾਬਲੇ ਉਸ ਦੀ ਇਸ ਯੁੱਧ ਵਿੱਚ ਬਹੁਤ ਘੱਟ ਹਾਨੀ ਹੋਈ ਸੀ। ਯੁੱਧ ਤੋਂ ਬਾਅਦ ਉਸਨੇ ਅਨੇਕਾਂ ਦੇਸ਼ਾਂ ਨੂੰ ਆਰਥਿਕ ਸਹਾਇਤਾ ਦਿੱਤੀ। ਉਸ ਸਮੇਂ ਕੋਈ ਵੀ ਹੋਰ ਯੂਰਪੀ ਦੇਸ਼ ਉਹਦੇ ਜਿੰਨਾ ਧਨੀ ਅਤੇ ਸ਼ਕਤੀਸ਼ਾਲੀ ਨਹੀਂ ਸੀ ਰਿਹਾ। ਰੂਸ ਦੀ ਸ਼ਕਤੀ ਦੇ ਵਿੱਚ ਵਾਧਾ। ਦੂਜੇ ਮਹਾ ਵਿਸ਼ਵ ਯੁੱਧ ਤੋਂ ਬਾਅਦ ਰੂਸ ਦੀ ਸ਼ਕਤੀ ਵਿੱਚ ਵਾਧਾ ਹੋਇਆ। ਯੁੱਧ ਯੁੱਧ ਦੇ ਦੌਰਾਨ ਰੂਸੀ ਸੈਨਿਕਾਂ ਨੇ ਆਪਣੀ ਕਲਾ ਦਾ ਸ਼ਲਾਘਾਯੋਗ ਪ੍ਰਮਾਣ ਦਿੱਤਾ ਅਤੇ ਉਹਨਾਂ ਨੂੰ ਨੇ ਯੂਰਪ ਦੇ ਅਨੇਕਾਂ ਪ੍ਰਦੇਸ਼ਾਂ ਨੂੰ ਆਪਣੇ ਅਧਿਕਾਰ ਵਿੱਚ ਲੈ ਲਿਆ। ਜਰਮਨੀ ਵਰਗੇ ਸ਼ਕਤੀਸ਼ਾਲੀ ਦੇਸ਼ ਨੂੰ ਹਰਾਉਣ ਦੇ ਕਰਕੇ ਉਸ ਦੇ ਅੰਤਰਰਾਸ਼ਟਰੀ ਸਨਮਾਨ ਵਿੱਚ ਵਾਧਾ ਹੋਇਆ। ਉਸ ਦੇ ਪ੍ਰਭਾਵ ਵਿੱਚ ਆ ਕੇ ਕਈ ਦੇਸ਼ਾਂ ਨੇ ਸਾਮਵਾਦੀ ਸ਼ਾਸਨ ਨੂੰ ਅਪਣਾ ਲਿਆ ਸੀ।
ਐਟਮੀ ਹਥਿਆਰਾਂ ਦੀ ਦੌੜ। ਦੂਜੇ ਵਿਸ਼ਵ ਯੁੱਧ ਦਾ ਇੱਕ ਵਿਨਾਸ਼ਕਾਰੀ ਸਿੱਟਾ ਇਹ ਨਿਕਲਿਆ ਕਿ ਵਿਸ਼ਵ ਦੇ ਪ੍ਰਮੁੱਖ ਅਤੇ ਸ਼ਕਤੀਸ਼ਾਲੀ ਦੇਸ਼ਾਂ ਦੇ ਵਿੱਚ ਐਟਮੀ ਹਥਿਆਰਾਂ ਦੀ ਦੌੜ ਸ਼ੁਰੂ ਹੋ ਗਈ। ਸੰਯੁਕਤ ਰਾਜ ਅਮਰੀਕਾ ਤੋਂ ਬਿਨਾਂ ਸੋਵੀਅਤ ਸੰਘ, ਬ੍ਰਿਟੇਨ, ਫਰਾਂਸ ਅਤੇ ਚੀਨ ਆਦਿ ਦੇਸ਼ਾਂ ਨੇ ਵੱਡੀ ਮਾਤਰਾ ਵਿੱਚ ਐਟਮੀ ਹਥਿਆਰ ਵਿਕਸਿਤ ਕਰ ਲਏ। ਇਸ ਐਟਮੀ ਹਥਿਆਰਾਂ ਦੀ ਦੌੜ ਦੇ ਵਿੱਚ ਹੁਣ ਜ਼ਿਆਦਾਤਰ ਦੇਸ਼ ਸ਼ਾਮਲ ਹੁੰਦੇ ਜਾ ਰਹੇ ਨੇ। ਇਹਨਾਂ ਹਥਿਆਰਾਂ ਦੀ ਦੌੜ ਕਰਕੇ ਵਿਸ਼ਵ ਸ਼ਾਂਤੀ ਨੂੰ ਇੱਕ ਗੰਭੀਰ ਖਤਰਾ ਪੈਦਾ ਹੋ ਗਿਆ ਹੈ। ਜੇਕਰ ਅੱਜ ਐਟਮੀ ਯੁੱਧ ਹੋ ਜਾਵੇ ਤਾਂ ਮਨੁੱਖੀ ਜਾਤੀ ਦਾ ਪੂਰਾ ਨਾਸ਼ ਹੋ ਸਕਦਾ ਹੈ। ਸੰਯੁਕਤ ਰਾਸ਼ਟਰ ਸੰਘ ਦੀ ਸਥਾਪਨਾ। ਦੂਜੇ ਵਿਸ਼ਵ ਯੁੱਧ ਦੇ ਦੌਰਾਨ ਇੰਨਾ ਵਿਸਤ੍ਰਿਤ ਵਿਨਾਸ਼ ਹੋਇਆ ਕਿ ਹਰੇਕ ਦੇਸ਼ ਸ਼ਾਂਤੀ ਸਥਾਪਨਾ 'ਤੇ ਜ਼ੋਰ ਦੇਣ ਲੱਗਿਆ। ਇਸ ਲਈ ਉਹਨਾਂ ਨੇ ਇੱਕ ਅਜਿਹੀ ਅੰਤਰਰਾਸ਼ਟਰੀ ਸੰਸਥਾ ਦੀ ਸਥਾਪਨਾ ਕਰਨ ਦੇ ਯਤਨ ਕੀਤੇ ਜੋ ਕਿ ਵਿਸ਼ਵ ਵਿੱਚ ਸ਼ਾਂਤੀ ਬਣਾਈ ਰੱਖੇ। ਇਹਨਾਂ ਯਤਨਾਂ ਦੇ ਸਿੱਟੇ ਵਜੋਂ ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਸੰਯੁਕਤ ਰਾਸ਼ਟਰ ਰਾਸ਼ਟਰ ਸੰਘ ਦੀ ਸਥਾਪਨਾ ਹੋਈ। ਉਸ ਇਸ ਸਮੇਂ ਇਸ ਦੇ ਮੈਂਬਰਾਂ ਦੀ ਸੰਖਿਆ ਇਕਵੰਜਾ ਹੈ ਅਤੇ ਹੁਣ ਇਹ ਸੰਖਿਆ ਵੱਧ ਕੇ, ਪਹਿਲਾਂ ਇਕਵੰਜਾ ਸੀਗੀ ਅਤੇ ਅੱਜ ਇਹ ਜਨ ਇਹ ਸੰਖਿਆ ਜਿਹੜੀ ਹੈ ਦੇਸ਼ਾਂ ਦੀ ਉਹ ਹੈ ਇੱਕ ਸੌ ਤਰਿਆਨਵੇਂ। ਤਾਂ ਇਹ ਤਾਂ ਸੀਗੇ ਆਪਣੇ ਦੋ ਕੁਐਸਚਨ ਇਸ ਵਿਸ਼ੇ ਦੇ ਨਾਲ ਸੰਬੰਧਿਤ, ਬੜੇ ਹੀ ਮਹੱਤਵਪੂਰਨ ਕੁਐਸਚਨ ਨੇ ਦੋਨੇ। ਪਹਿਲਾ Hitler ਹੈ ਅਤੇ ਦੂਸਰਾ ਹੈ ਦੂਸਰਾ ਵਿਸ਼ਵ ਯੁੱਧ, ਉਹਦੇ ਕਾਰਨ ਅਤੇ ਉਸਦੇ ਪ੍ਰਭਾਵ। ਦੋਨੇ ਪ੍ਰਸ਼ਨ ਬੜੇ ਹੀ ਇੰਪੋਰਟੈਂਟ ਹੈਗੇ ਨੇ। ਉਮੀਦ ਕਰਦੀ ਹੈਗੀ ਹਾਂ ਕਿ ਦੋਨੋਂ ਹੀ ਪ੍ਰਸ਼ਨ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਿਓ, ਫਰੈਂਡਸ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਆਏ ਹੈਗੇ ਹੋ ਤਾਂ ਚੈਨਲ ਦੀ ਪਲੇਲਿਸਟ ਜ਼ਰੂਰ ਦੇਖਿਓ, ਕਿਉਂਕਿ ਇਸ ਚੈਨਲ ਉੱਤੇ ਇੱਕ ਨਾਲੋਂ ਵੱਧ ਕਲਾਸਿਸ ਦਾ ਕੰਮ ਕੀਤਾ ਹੋਇਆ ਹੈਗਾ ਅਤੇ ਛੇਵੇਂ ਸਮੈਸਟਰ ਦੇ ਵਿਦਿਆਰਥੀਆਂ ਲਈ ਲਾਜ਼ਮੀ ਪੰਜਾਬੀ ਦਾ, ਚੋਣਵੀਂ ਪੰਜਾਬੀ ਦਾ, ਸੋਸ਼ੀਓਲੋਜੀ ਦਾ ਕੰਮ ਕੀਤਾ ਹੋਇਆ ਹੈਗਾ ਅਤੇ history ਦਾ ਕੰਮ ਵੀ ਆਪਣਾ ਨੇੜੇ ਤੇੜੇ ਲੱਗ ਗਿਆ ਹੈਗਾ, ਕਾਫੀ ਕੰਮ ਹੋ ਗਿਆ। ਅਤੇ ਕੋਈ ਵੀਡੀਓ ਤੁਹਾਡੀ ਪੜ੍ਹਾਈ ਲਈ ਲਾਭਦਾਇਕ ਹੋਈ ਤਾਂ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇਸ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ ਅਤੇ ਸਬਸਕ੍ਰਾਈਬ ਕਰਦੇ ਹੋਏ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਤੁਹਾਨੂੰ ਰੋਜ਼ਾਨਾ ਅਪਲੋਡ ਕੀਤੀਆਂ ਜਾਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਫਿਰ ਮਿਲਦੇ ਹੈਗੇ ਕਿਸੇ ਅਗਲੀ ਮਹੱਤਵਪੂਰਨ ਵੀਡੀਓ ਦੇ ਨਾਲ।